ਸਾਡੀ ਚਰਚਾ 'ਚ ਵੱਡੀਆਂ ਚੀਜ਼ਾਂ ਸੀ ਕਿ ਜੇ ਬੇਅਦਬੀ ਦੀ ਵੱਡੀ ਘਟਨਾ ਹੋਈ, ਉਸ ਦੇ ਮਾਇਨੇ ਬਹੁਤ ਵੱਡੇ ਨੇ। ਤਾਂ ਫਿਲਹਾਲ ਨੈਕਸਟ ਸਾਡਾ ਮੁੱਦਾ ਬਹੁਤ ਵੱਡਾ ਰਹੇਗਾ, ਆਪਰੇਸ਼ਨ ਸਿੰਦੂਰ। ਪਾਕਿਸਤਾਨ ਤੇ Defence Ministry, Government of India ਦੇ ਇਸ਼ਾਰੇ ਤੇ ਕੀਤਾ ਗਿਆ। ਦੇਸ਼ ਦੇ ਵਜ਼ੀਰ ਆਜ਼ਮ ਦਾ ਮੰਨਣਾ ਹੈ ਕਿ ਜੇ ਆਪਰੇਸ਼ਨ ਸਿੰਦੂਰ ਨਾ ਹੁੰਦਾ ਤਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਕਿਵੇਂ ਦਿੱਤਾ ਜਾ ਸਕਦਾ ਸੀ? ਮੁੱਖ ਮੰਤਰੀ ਪੰਜਾਬ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਉਸ ਸੰਬੋਧਨ ਦੇ ਦੌਰਾਨ ਇੱਕ ਕਟਾਕਸ਼ ਕੱਸਿਆ ਗਿਆ। ਮੁੱਖ ਮੰਤਰੀ ਪੰਜਾਬ ਨੇ ਸਵਾਲ ਪੁੱਛ ਰਹੇ ਪੱਤਰਕਾਰਾਂ ਨੂੰ ਕਿਹਾ ਕਿ ਹੁਣ ਤੁਹਾਡੇ ਘਰ ਵੀ ਸਿੰਦੂਰ ਆਏਗਾ? ਸਿੱਧੇ ਤੌਰ ਤੇ ਇਲਜ਼ਾਮ ਲਾਇਆ ਕਿ ਬੀਜੇਪੀ ਦੀ ਕੇਂਦਰ ਦੀ ਸਰਕਾਰ ਸਿੰਦੂਰ ਭੇਜਣ ਦਾ ਕੰਮ ਕਰ ਰਹੀ ਹੈ, ਕਿ ਉਸ ਸਿੰਦੂਰ ਨੂੰ ਤੁਸੀਂ ਲਾ ਲਓਗੇ ਆਪਣੇ ਘਰਦਿਆਂ ਤੇ? ਉਸ ਤੋਂ ਬਾਅਦ ਵਨ ਨੇਸ਼ਨ ਵਨ ਇਲੈਕਸ਼ਨ ਦੀ ਤਾਂ ਚਰਚਾ ਹੁੰਦੀ ਸੀ। ਮੁੱਖ ਮੰਤਰੀ ਨੇ ਕਿਹਾ ਕਿ ਵਨ ਨੇਸ਼ਨ ਵਨ ਹਸਬੈਂਡ ਇਹ ਕਰਨਾ ਚਾਹੁੰਦੇ ਨੇ। ਇਹ ਬਹੁਤ ਵੱਡਾ ਕਟਾਕਸ਼ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਸ ਤੋਂ ਬਾਅਦ ਬਿਆਨ ਬੀਜੇਪੀ ਦਾ ਕੀ ਰਹੇਗਾ? ਇੰਤਜ਼ਾਰ ਸੀ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਕੁਝ ਬੋਲਣ, ਫਿਲਹਾਲ ਨਹੀਂ ਬੋਲੇ। ਤਿੰਨ ਵੱਡੇ ਸਵਾਲਾਂ ਨਾਲ ਅਸੀਂ ਚਰਚਾ ਦੀ ਸ਼ੁਰੂਆਤ ਕਰ ਰਹੇ ਹਾਂ। ਸਵਾਲ ਨੰਬਰ ਪਹਿਲਾ ਰਹੇਗਾ, ਸਿੰਦੂਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਕਿਉਂ ਖੜਾ ਕੀਤਾ ਹੈ? ਦੂਜਾ ਸਵਾਲ, ਬੀਜੇਪੀ ਤੇ ਕਿਉਂ ਸਿਆਸੀ ਰੰਗਤ ਦਾ ਇਲਜ਼ਾਮ ਜਿਹੜਾ ਲੱਗ ਰਿਹਾ ਹੈ, ਇਹ ਵੀ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੀਜਾ ਸਾਡਾ ਸਵਾਲ ਰਹੇਗਾ ਕਿ ਇੱਕ ਰਾਸ਼ਟਰ ਇੱਕ ਹਸਬੈਂਡ ਵਾਲੇ ਕਟਾਕਸ਼ ਦੇ ਅਸਲ ਮਾਇਨੇ ਹੈ ਕੀ ਨੇ, ਇਹ ਅਸੀਂ ਸਮਝਣ ਦੀ ਕੋਸ਼ਿਸ਼ ਕਰਨ ਜਾ ਰਹੇ ਹਾਂ। ਸਾਡੇ ਨਾਲ ਇੱਕ ਵੱਡਾ ਪੈਨਲ ਜੁੜਿਆ, ਆਮ ਆਦਮੀ ਪਾਰਟੀ ਤੋਂ ਐਡਵੋਕੇਟ ਵਿਕਰਮਜੀਤ ਪਾਸੀ ਸਾਹਿਬ, ਬੀਜੇਪੀ ਤੋਂ ਚੇਤਨ ਮੋਹਨ ਜੋਸ਼ੀ ਜੀ, ਕਾਂਗਰਸ ਤੋਂ ਰਾਣਾ ਬਲਜੀਤ ਚਾਹਲ ਜੀ ਬਹੁਤ ਦੇਰ ਬਾਅਦ ਆਏ ਨੇ, ਉਹਨਾਂ ਦਾ ਹੀ ਮੈਂ ਸਵਾਗਤ ਕਰਦਾ। ਅਕਸਰ ਪਹਿਲਾਂ ਡਿਬੇਟਾਂ ਦੇ ਚਾਹਲ ਸਾਹਿਬ ਆਪਾਂ ਬੜੀ ਚਰਚਾ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਪਰਮਵੀਰ ਸਨੀ ਸਾਹਿਬ ਜੀ ਆਏ ਨੇ, ਇਹਨਾਂ ਦਾ ਹੀ ਮੈਂ ਸਵਾਗਤ ਕਰਦਾ। ਤਾਂ ਜੋਸ਼ੀ ਸਾਹਿਬ, ਸਿੰਦੂਰ ਨੂੰ ਲੈ ਕੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਵਨ ਨੇਸ਼ਨ ਵਨ ਹਸਬੈਂਡ ਦੀ ਪਾਲਿਸੀ ਲਿਆ ਰਹੇ ਤੁਸੀਂ।
ਸ਼ਰਮ ਆਉਣੀ ਚਾਹੀਦੀ ਇਦਾਂ ਦੇ ਬਿਆਨ ਦੇਣ ਤੋਂ ਪਹਿਲਾਂ। ਮੈਂ ਕਹਿੰਦਾ ਇੰਨਾ ਘਟਿਆ ਗਿਰਿਆ ਹੋਇਆ ਜਿਹੜਾ ਬਿਆਨ ਦਿੱਤਾ, ਪਰ ਇਹਦੇ ਕਸੂਰ ਜਿਹੜਾ ਨਾ, ਕਸੂਰ ਮੈਨੂੰ ਤਾਂ ਨਹੀਂ ਬਹੁਤਾ ਨਜ਼ਰ ਆ ਰਿਹਾ ਕਿਉਂਕਿ ਪੰਜਾਬ ਦੇ ਤੇ ਆਲਰੇਡੀ ਇਹਨਾਂ ਨੇ ਗੋਡੇ ਲਵਾਏ ਹੋਏ ਨੇ। ਇਹ ਬਿਆਨ ਪਹਿਲਾਂ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਹੁਣਾਂ ਨੇ।
ਉਹ ਐਜ਼ it is ਉੱਤੋਂ ਬਿਆਨ ਦੇ ਦਿੱਤਾ। ਇਹਨਾਂ ਨੂੰ ਗੱਲ ਕਰਨ ਨੂੰ ਕੋਈ ਲੱਭੀ ਨਹੀਂ, ਕਹਿੰਦੇ ਨੇ ਚਲੋ ਯਾਰ ਅੱਜ ਬਿਆਨ ਇਸੇ ਗੱਲ ਕਰ ਦਈਏ ਤੇ ਇਦਾਂ ਦਾ ਬਿਆਨ ਦੇ ਦਈਏ, ਸਿੰਦੂਰ ਵਨ ਨੇਸ਼ਨ ਵਨ ਸਿੰਦੂਰ। ਕਿੰਨੀ ਸ਼ਰਮਨਾਕ ਗੱਲ ਆ। ਉਹ ਥੋੜੀ ਬਹੁਤੀ ਸ਼ਰਮ ਕਰ ਲਿਆ ਕਰੋ ਗੱਲ ਕਰਨ ਤੋਂ ਪਹਿਲਾਂ। ਤੁਸੀਂ ਗੱਲ ਕੀ ਕਰਦੇ ਜੇ? ਜਦੋਂ ਸਿੰਦੂਰ ਦੀ ਗੱਲ ਆਉਂਦੀ ਆ, ਇਹ ਇੱਕ ਪਵਿੱਤਰ ਚੀਜ਼ ਆ ਜਿਹੜੀਆਂ ਉਹਨਾਂ ਸੁਹਾਗਣਾਂ ਦੇ ਮਾਂਗ ਦੇ ਵਿੱਚ ਭਰੀਆਂ ਜਾਂਦੀਆਂ ਨੇ। ਉਹ ਇਕੱਲਾ ਸਿੰਦੂਰ ਨਹੀਂ ਹੁੰਦਾ, ਉਹ ਉਹਨਾਂ ਦੇ ਸਿਰ ਦਾ ਤਾਜ ਹੁੰਦਾ। ਉਹ ਇੱਕ ਜ਼ਿੰਮੇਵਾਰੀ ਹੁੰਦੀ ਹੈ ਜਿਹੜੀ ਮਾਂ-ਬਾਪ, ਭੈਣ ਜਾਂ ਭਰਾ ਆਪਣੀ ਭੈਣ ਨੂੰ, ਭੈਣ ਦੀ ਜ਼ਿੰਮੇਵਾਰੀ ਜਾਂ ਮਾਂ-ਬਾਪ ਆਪਣੀ ਬੱਚੀ ਦੀ ਇੱਕ ਜ਼ਿੰਮੇਵਾਰੀ ਉਸ ਇਨਸਾਨ ਨੂੰ ਦਿੰਦਾ ਵਾ ਜਿਸ ਨੇ ਉਹਦੀ ਮਾਂਗ ਵਿੱਚ ਸਿੰਦੂਰ ਭਰ ਕੇ ਸਾਰੀ ਜ਼ਿੰਦਗੀ ਉਹਨੂੰ ਆਪਣੀ ਘਰ ਦੀ ਰਾਣੀ, ਗ੍ਰਹਿ ਲక్ష్ਮੀ ਬਣਾਉਣਾ ਹੁੰਦਾ। ਉਹ ਤੁਹਾਨੂੰ ਸ਼ਰਮ ਹੀ ਨਹੀਂ ਆਈ ਇਦਾਂ ਦੀ ਗੱਲ ਕਰਨ ਵਾਲੇ? ਗੱਲ ਕੀ ਕਰ ਦਿੱਤੀ ਤੁਸੀਂ ਲੋਕਾਂ ਨੇ? ਮੈਂ ਕਹਿੰਦਾ ਪਿਆ ਵਾਂ ਵੀ ਜਿਹੜਾ
ਹਸਬੈਂਡ ਕਹਿੰਦੇ, ਪੱਤਰਕਾਰ ਸਵਾਲ ਪੁੱਛ ਰਹੇ ਸੀ, ਕਹਿੰਦੇ ਲਾ ਲਓਗੇ, ਕਹਿੰਦੇ ਤੁਸੀਂ ਸਿੰਦੂਰ, ਕਹਿੰਦੇ ਫਿਰ
ਦੇਖੋ, ਪਹਿਲੀ ਗੱਲ ਤੇ
ਨਹੀਂ ਕੋਈ ਭੇਜ ਰਹੇ ਹੋ? ਪਹਿਲਾਂ ਐਂ ਦੱਸੋ, ਕੋਈ ਭੇਜ ਰਹੇ ਹੋ? ਕੋਈ ਇਹੋ ਜਿਹੀ ਕੋਈ ਤਜਵੀਜ਼ ਹੈ ਸੈਂਟਰ ਦੀ?
ਇਦਾਂ ਦੀ ਜੇ ਗੱਲ ਹੁੰਦੀ ਤੇ ਤੁਹਾਨੂੰ ਨਜ਼ਰ ਨਾ ਆ ਜਾਂਦੀ। ਮੈਂ ਪਹਿਲੇ ਗੱਲ ਕਹਿੰਦਾ ਵੀ ਇਹਨਾਂ ਨੂੰ ਪਤਾ ਹੈ ਕਿ ਇੱਕ ਵਿਆਹੀ ਜਨਾਨੀ ਦੇ ਵਾਸਤੇ ਸਿੰਦੂਰ ਦੀ ਅਹਿਮੀਅਤ ਕੀ ਹੈ।
ਠੀਕ ਹੈ,
ਮੈਂ ਇੱਥੇ ਗੱਲ ਕਰਨਾ ਚਾਹੁੰਦਾ ਵਾਂ, ਜਿਸ ਤਰ੍ਹਾਂ ਦੀ ਘਟੀਆ ਗੱਲ ਇਹਨਾਂ ਨੇ ਕੀਤੀ ਆ, ਜਿਸ ਲੈਵਲ ਦੇ ਉੱਤੇ ਆ ਕੇ ਡਿੱਗ ਕੇ ਗੱਲ ਕੀਤੀ ਆ ਇਹਨਾਂ ਨੇ ਆਮ ਆਦਮੀ ਪਾਰਟੀ, ਮੈਂ ਕਿਹਾ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ।
ਨਹੀਂ ਕਰਨੀ ਚਾਹੀਦੀ ਸੀ। ਮੈਂ ਸਵਾਲ ਦਾ ਜਵਾਬ ਦਵਾ ਦੇਣਾ ਪਾਸੀ ਸਾਹਿਬ ਤੋਂ। ਪਾਸੀ ਸਾਹਿਬ, ਮੇਰੀ ਗੱਲ ਆ ਰਹੀ ਹੈ, ਸੁਣ ਪਾ ਰਹੇ ਹੋ? ਵਿਕਰਮ ਜੀ ਆਉਣਗੇ। ਵਿਕਰਮ ਜੀ, ਆਉਣਾ ਚਾਹੀਦਾ ਸੀ ਤੁਹਾਨੂੰ ਪਹਿਲਾਂ। ਕੋਈ ਗੱਲ ਨਹੀਂ, ਤੁਸੀਂ ਜੁੜੋ, ਮੈਂ ਤੁਹਾਨੂੰ ਸਵਾਲ ਕਰਾਂਗਾ।
ਇੱਕ ਮੈਂ ਇੱਥੇ ਕਿਸ਼ਨ ਜੀ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਇੱਕ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਇੱਥੇ ਮੈਂ ਇਹਨਾਂ ਨੂੰ, ਮੈਨੂੰ ਇੰਨੀ ਗੱਲ ਦੱਸ ਦੇਣ ਵੀ ਜਦੋਂ ਯੂਪੀਏ ਦੀ ਸਰਕਾਰ ਸੀਗੀ, ਇਹਨਾਂ ਦੇ ਭਾਈਵਾਲ ਸੀ ਦਿੱਲੀ 'ਚ ਤੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ, ਉਹਨਾਂ ਦੀ ਸਰਕਾਰ ਦੇ ਵਿੱਚ ਸਿਰਾਂ ਤੋਂ ਸਿਰ ਵੱਢ ਕੇ ਲੈ ਜਾਂਦੀ ਸੀ ਪਾਕਿਸਤਾਨ ਦੀ ਜਿਹੜੀ ਆਰਮੀ।
ਘੱਟ ਸ਼ਬਦਾਂ 'ਚ ਪਲੀਜ਼। ਹਾਂ, ਠੀਕ ਹੈ, ਪਲੀਜ਼ ਘੱਟ ਸ਼ਬਦ।
ਇੱਕ ਮਿੰਟ, ਦੋ ਤਿੰਨ ਦੋ ਲਾਈਨਾਂ 'ਚ, ਦੋ ਤਿੰਨ ਲਾਈਨਾਂ 'ਚ ਮੈਂ ਨਿਬੇੜ ਦੂੰਗਾ, ਬਸ ਦੋ ਤਿੰਨ ਲਾਈਨਾਂ 'ਚ।
ਹਾਂ,
ਉਦੋਂ ਇਸ ਨਿਕੰਮੀ ਯੂਪੀਏ ਦੀ ਸਰਕਾਰ, ਝਾੜੂ ਵਾਲਿਆਂ ਦੀ ਭਾਈਵਾਲ ਦਿੱਲੀ ਤੇ ਚੰਡੀਗੜ੍ਹ 'ਚ ਹੋਵੇ ਸਰਕਾਰ, ਜਿਹੜੀ INDI ਗਠਬੰਧਨ ਇਹਨਾਂ ਬਣਾਇਆ ਫਿਰਦਾ ਸੀ, ਇਹਨਾਂ ਨੂੰ ਉਸ ਗੱਲਾਂ ਨੂੰ ਸੁਣ ਕੇ ਸ਼ਰਮ ਨਹੀਂ ਆਉਂਦੀ ਕਿ ਤੁਹਾਡੇ ਫੌਜੀ ਸਿਰ ਵੱਢ ਕੇ ਲੈ ਜਾਂਦੇ?
ਠੀਕ।
ਜਦੋਂ ਸ਼ਾਂਤੀ ਸੈਨਾ ਜਾਫਣਾ ਵਿੱਚ ਭੇਜੀ ਰਾਜੀਵ ਗਾਂਧੀ ਨੇ, ਕਿੰਨੇ ਸਾਡੇ ਪੰਜਾਬ ਦੇ ਕਿੰਨੇ ਜ਼ਿਆਦਾ ਫੌਜੀ ਸਾਡੇ ਸ਼ਹੀਦ ਕੀਤੇ ਗਏ।
ਪਰਮਵੀਰ ਸਣੀ ਜੀ,
ਅੱਜ ਇਹਨਾਂ ਨੂੰ ਲੇਖਾ ਜੋਖਾ ਦੇਣ ਵਾਲੇ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਗੱਲ ਕਰਨ ਵਾਲੇ?
ਪਰਮਵੀਰ ਸਣੀ ਜੀ,
ਤੀਸਰੀ ਚੀਜ਼ ਵਿਚ is very important, ਯਾਰ ਜ਼ਖਮੀ ਫੌਜਾਂ ਮੈਦਾਨ ਵਿੱਚ ਜਿੱਤ ਕੇ ਟੇਬਲਾਂ ਤੇ ਹਾਰੀਆਂ ਸੀਗੀਆਂ। 1971 ਦੀ ਲੜਾਈ ਤੋਂ ਬਾਅਦ ਸ਼ਿਮਲਾ ਸਮਝੌਤਾ ਕਰਕੇ ਜਿਹੜੇ ਫੌਜੀ ਇਹਨਾਂ ਨੇ ਬਾਇੱਜ਼ਤ ਬਰੀ ਕਰਕੇ ਭੇਜੇ ਸੀ 90,000 ਤੋਂ ਵੱਧ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਦਾਂ ਦੀ ਗੱਲ ਕਰਦੇ? ਕਿਉਂਕਿ ਭਗਵੰਤ ਸਿੰਘ ਜੀ ਮਾਨ ਇਹਨਾਂ ਦੇ ਭਾਈਵਾਲ ਨੇ INDI group ਦੇ ਵਿੱਚੋਂ, ਔਰ ਕਿੱਡੀ ਗੰਦੀ ਗੱਲ ਕੀਤੀ ਭਗਵੰਤ ਸਿੰਘ ਜੀ ਮਾਨ।
ਠੀਕ ਹੈ,
ਜਿਹੜਾ ਬੰਦਾ ਮੈਰਿਡ ਹੁੰਦਾ, ਜਿਹੜੀ ਔਰਤ ਮੈਰਿਡ ਹੁੰਦੀ ਆ, ਉਹਨਾਂ ਨੂੰ ਪੁੱਛੋ।
ਚਲੋ ਆਪਾਂ ਸਭਿਅਕ ਰਹੀਏ, ਕੋਈ ਗੱਲ ਨਹੀਂ।
ਔਰ ਦੂਸਰੀ ਗੱਲ, ਇੱਕ ਲਾਈਨ ਕਹਿ ਲੈਣ ਦਿਓ।
ਆਪਾਂ ਜੇ ਸੀਐਮ ਦਾ ਸੀਐਮ ਦਾ ਬਿਆਨ ਤੁਸੀਂ ਨਿੰਦ ਰਹੇ ਹੋ, ਤੁਸੀਂ ਨਿੰਦਾ ਕਰ ਦਿਓ, ਸਭਿਅਕ ਭਾਸ਼ਾ 'ਚ ਰਹਿ ਗਏ।
ਸਰ ਬੜੀ ਇੰਪੋਰਟੈਂਟ ਲਾਈਨ ਆ, ਸਰ, ਬੜੀ ਇੰਪੋਰਟੈਂਟ ਲਾਈਨ ਆ।
ਹਾਂ,
ਮੈਂ ਇੱਥੇ ਗੱਲ ਕਰਨਾ, ਜਿਨ੍ਹਾਂ ਦੀਆਂ ਮੰਗਾਂ ਉਜੜ ਗਈਆਂ ਨੇ, ਲੋਕੀ ਆਪਣੀਆਂ ਧੀਆਂ ਦੇ ਘਰ ਵਸਾਉਣ ਵਾਸਤੇ ਦੂਜੇ ਵਿਆਹ ਕਰਾਉਂਦੇ ਨੇ, ਸਿੰਦੂਰ ਦੀ ਅਹਿਮੀਅਤ ਦੱਸਦੇ ਨੇ। ਇਹ ਨਰਿੰਦਰ ਭਾਈ ਮੋਦੀ ਆ ਜਿਨ੍ਹਾਂ ਨੇ ਆਪਣੀਆਂ ਮੁਲਕ ਦੀਆਂ ਬੇਟੀਆਂ ਦੀਆਂ, ਜਦੋਂ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦੇ ਘਰ ਵਾਲੇ, ਉਹਨਾਂ ਦੇ ਬੱਚੇ ਸ਼ਹੀਦ ਕੀਤੇ, ਉਹਨਾਂ ਦੀ ਸੁੰਨਤਾਂ ਚੈੱਕ ਕੀਤੀਆਂ ਔਰ ਉਹਨੇ ਇੰਨੀ ਗੱਲ ਕਹੀ ਆਪਣੇ ਮੋਦੀ ਦਾਦੀ ਆ ਮਾਰੀ ਚਪੇੜ ਮੋਦੀ ਨੇ ਪਾਕਿਸਤਾਨ ਦੇ ਮੂੰਹ ਤੇ ਕੀਤਾ ਮੈਂ ਆਪਰੇਸ਼ਨ ਸਿੰਦੂਰ।
ਠੀਕ ਹੈ, ਠੀਕ ਹੈ।
ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਸਨੀ ਜੀ, ਸਨੀ ਜੀ, ਸਨੀ ਜੀ, ਅਕਾਲੀ ਦਲ ਕਿਵੇਂ ਦੇਖ ਰਿਹਾ ਇਸ ਸਟੇਟਮੈਂਟ ਦਾ ਸਮਰਥਨ ਕਰਦਾ ਹੈ?
ਤੁਸੀਂ ਇਹਦੀ ਗੰਦੀ ਸਟੇਟਮੈਂਟ ਦੇ ਰਹੇ ਜੇ।
ਮੁੱਖ ਮੰਤਰੀ ਕਹਿੰਦੇ ਵਨ ਨੇਸ਼ਨ ਵਨ ਹਸਬੈਂਡ।
ਦੇਖੋ ਕਿਸ਼ਨ ਜੀ, ਅੱਜ ਬੜੀ ਸ਼ਰਮ ਆ ਰਹੀ ਹੈ ਵੀ ਪੰਜਾਬ ਜਿਹੜਾ ਜਾਣਿਆ ਜਾਂਦਾ ਸੀ ਵੀ ਧੀਆਂ ਭੈਣਾਂ ਕਿਸੇ ਵੀ ਧਰਮ ਦੀਆਂ ਹੋਣ ਉਹਨਾਂ ਦੀ ਰੱਖਿਆ ਲਈ, ਔਰ ਅਗਰ ਧੀਆਂ ਭੈਣਾਂ ਦੀ ਰੱਖਿਆ ਦੀ ਗੱਲ ਦੇ ਵਿੱਚ ਪੰਜਾਬ ਦਾ ਨਾਮ ਹਮੇਸ਼ਾ ਲਿੱਤਾ ਜਾਂਦਾ, ਵੀ ਕਹਿੰਦੇ ਆ ਵੀ ਇਹ ਵੀ ਕਿਹਾ ਜਾਂਦਾ ਦੇਸ਼ਾਂ ਵਿਦੇਸ਼ਾਂ 'ਚ ਵੀ ਅੱਧੀ ਰਾਤ ਦੇ ਵਿੱਚ ਕੋਈ ਸਾਡੀ ਧੀ ਭੈਣ ਸੜਕ ਤੇ ਇਕੱਲੀ ਜਾ ਰਹੀ ਹੈ ਤੇ ਜੇ ਕੋਈ ਸਰਦਾਰ ਬੰਦਾ ਖੜਾ ਹੈ, ਪੰਜਾਬੀ ਖੜਾ ਨਾ, ਤੇ ਉਹ ਆਪਣੇ ਆਪ ਨੂੰ ਸੁਰੱਖਿਅਤ ਮੰਨਦੀ ਹੈ। ਔਰ ਅੱਜ ਪੰਜਾਬ ਦੇ ਸੀਐਮ ਇੱਕ ਕੁਰਸੀ ਤੇ ਬਹਿ ਕੇ, ਉਹ ਵੀ ਇਹੋ ਜਿਹੇ ਅਹੁਦੇ ਤੇ ਬਹਿ ਕੇ ਇਹੋ ਜਿਹੀ ਗੱਲ ਕਰਨੀ ਬਹੁਤ ਹੀ ਸ਼ਰਮਨਾਕ ਹੈ ਔਰ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਚਲੋ ਅਸੀਂ ਇਹ ਗੱਲ ਕਹਿੰਦੇ ਆ ਵੀ ਹਰੇਕ ਪੋਲੀਟੀਕਲ ਪਾਰਟੀ ਆਪਣੇ ਜਿਹੜੇ ਮੁੱਦੇ ਆ ਉਹਦੇ ਤੇ ਪੋਲਿਟਿਕਸ ਕਰਦੀ ਹੈ। ਅਗਰ ਸੈਂਟਰ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਵੀ ਉਹਨਾਂ ਨੇ ਪੰਜਾਬ ਲਈ, ਲੁਧਿਆਣੇ ਲਈ ਨਹੀਂ ਕੀਤਾ, ਆਪਰੇਸ਼ਨ ਸਿੰਦੂਰ ਦਾ ਲੈ ਰਹੇ ਆ, ਤੇ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ? ਇੱਥੇ ਪੈਖਾਨਿਆਂ ਦੇ ਓਪਨਿੰਗ ਕਰਕੇ, ਟਾਇਲਟਾਂ ਦੀਆਂ ਓਪਨਿੰਗਾਂ ਕਰਕੇ ਤੇ ਉੱਥੇ ਬੋਰਡ ਲਾਏ ਜਾ ਰਹੇ ਨੇ। ਜਿਹੜੇ ਟੀਨ ਟੱਪਰ ਚੌਂਕਾਂ ਦੇ ਵਿੱਚ ਟ੍ਰੈਫਿਕ ਵਾਲਿਆਂ ਦੇ ਇੱਕ ਟੀਨ ਟੱਪਰ ਰਿਪੇਅਰ ਕਰਕੇ ਉਹਦੀਆਂ ਫੋਟੋਆਂ ਪਾਈਆਂ ਜਾ ਰਹੀਆਂ। ਤੇ ਅੱਜ ਦੀ ਜਿਹੜੀ ਰਾਜਨੀਤੀ ਆ ਉਹ ਕਿਹੜੇ ਸਤਰ ਤੇ ਆ ਚੁੱਕੀ ਹੈ, ਇਹ ਐਗਜ਼ਾਮਪਲ ਹੈ। ਤੁਸੀਂ ਇਹ ਦੇਖੋ ਵੀ ਚਲੋ ਬੀਜੇਪੀ ਕਹਿ ਰਹੀ ਹੈ ਆਪਰੇਸ਼ਨ ਸਿੰਦੂਰ ਦੀ ਗੱਲ ਕਰ ਰਹੀ ਹੈ, ਇਹ ਆਮ ਆਦਮੀ ਪਾਰਟੀ ਵੀ ਤਾਂ ਉਸੇ ਸਿੱਕੇ ਦੇ ਪਹਿਲੂ ਨੇ। ਏਡੇ ਏਡੇ ਵੱਡੇ ਬੋਰਡ ਸ਼ਹਿਰਾਂ ਚ ਲਾਏ ਹੋਏ ਆ ਜੀ, ਅਸੀਂ ਇੰਨੀ ਅਫੀਮ ਫੜ ਲਈ, ਇੰਨੇ ਬੰਦੇ ਫੜ ਕੇ ਅੰਦਰ ਦੇਤੇ, ਤੇ ਫੋਟੋ ਕਿਹਦੀ ਲੱਗ ਰਹੀ ਹੈ? ਅਰਵਿੰਦ ਕੇਜਰੀਵਾਲ ਦੀ ਤੇ ਸੀਐਮ ਦੀ। ਲਾਓ ਫਿਰ ਪੁਲਿਸ ਅਫਸਰਾਂ ਦੇ, ਬਹਾਦਰ ਪੁਲਿਸ ਅਫਸਰਾਂ ਦੇ ਲਾਓ ਉਹਨਾਂ ਦੀਆਂ ਫੋਟੋਆਂ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀ ਵੀ ਇੱਥੇ ਵਪਾਰ ਹੋ ਰਿਹਾ ਡਰੱਗਸ ਦਾ। ਤੇ ਜਿਹੜੀ ਅੱਜ ਦੀ ਰਾਜਨੀਤੀ ਹੈ ਨਾ ਲੁਧਿਆਣੇ ਸ਼ਹਿਰ ਦੇ ਵਿੱਚ, ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨਾਂ ਕੋਲ ਮੁੱਦੇ ਨਹੀਂ ਹੈਗੇ, ਇਸ ਕਰਕੇ ਇਹ ਜਿਹੀ ਰਾਜਨੀਤੀ ਤੇ ਆ ਗਈ ਹੈ।
ਠੀਕ,
ਪਰ ਸ਼੍ਰੋਮਣੀ ਅਕਾਲੀ ਦਲ ਇਹ ਜਿਹੜੀ ਇਲੈਕਸ਼ਨ ਹੈ ਆਪਣੇ ਕੀਤੇ ਕੰਮਾਂ, ਜਿਹੜੇ ਡਿਵੈਲਪਮੈਂਟ ਕੀਤੀ ਹੈ ਉਸ ਵੇਲੇ, ਚਾਹੇ ਵੇਰਕਾ ਮਿਲਕ ਪਲਾਂਟ ਹੋ ਗਿਆ, ਚਾਹੇ ਮੈਰੀਟੋਰੀਅਸ ਸਕੂਲ ਹੋ ਗਏ, ਚਾਹੇ ਕੁੜੀਆਂ ਦੇ ਸਕੂਲ ਹੋ ਗਏ, ਕੁੜੀਆਂ ਦੇ ਕਾਲਜ ਉਸ ਏਰੀਏ ਦੇ ਵਿੱਚ ਹੋ ਗਿਆ, ਅਸੀਂ ਇਸ ਮੁੱਦਿਆਂ ਤੇ ਲੜਾਂਗੇ।
ਠੀਕ,
ਔਰ ਅਸੀਂ ਇਹ ਵੀ ਕਹਿੰਦੇ ਆ ਵੀ ਘੱਟੋ ਘੱਟ ਜਿਹੜਾ ਗਿਰਾਵਟ ਪੰਜਾਬ ਦੀ ਰਾਜਨੀਤੀ 'ਚ ਨਾ ਲੈ ਕੇ ਆਓ, ਧੀਆਂ ਭੈਣਾਂ ਦਾ ਸਤਿਕਾਰ ਕਰੋ।
ਠੀਕ,
ਧੀਆਂ ਭੈਣਾਂ ਦੇ ਉੱਪਰ ਅਗਰ ਕੋਈ ਵੀ ਕਟਾਕਸ਼ ਕਰਦਾ ਤੇ ਉਹਨੂੰ ਸ਼ਰਮ ਆਣੀ ਚਾਹੀਦੀ ਹੈ ਵੀ ਪੰਜਾਬ ਦੀ ਧਰਤੀ ਜਿਹੜੀ ਮੰਨੀ ਜਾਂਦੀ ਹੈ ਧੀਆਂ ਭੈਣਾਂ ਦੀ ਸੁਰੱਖਿਆ ਲਈ, ਅੱਜ ਉੱਥੇ ਧੀਆਂ ਭੈਣਾਂ ਦੀਆਂ ਸਿੰਦੂਰ ਲਈ ਉਹਨਾਂ ਦੇ ਘਰ ਵਾਲਿਆਂ ਦੀ ਗੱਲ ਹੋ ਰਹੀ ਹੈ।
ਠੀਕ ਹੈ ਰਾਣਾ ਜੀ,
ਔਰ ਇਹਦੀ ਅਹਿਮੀਅਤ ਵੀ ਇਹਨਾਂ ਨੂੰ ਸਮਝਣੀ ਚਾਹੀਦੀ ਹੈ।
ਠੀਕ,
ਜਿਹੜੇ ਸਾਡੇ ਵੀਰ ਫੌਜੀ ਵੀਰ ਜਿਹੜੇ ਸ਼ਹਾਦਤਾਂ ਪਾ ਚੁੱਕੇ ਨੇ, ਅਸਲੀ ਸਿੰਦੂਰ ਦੀ ਕੀਮਤ ਉਹਨਾਂ ਦੇ ਘਰਾਂ ਤੋਂ ਪੁੱਛੋ, ਜਿਨ੍ਹਾਂ ਦੇ ਘਰ ਦੇ ਚਿਰਾਗ ਉਜੜੇ।
ਠੀਕ ਹੈ ਸਨੀ ਜੀ, ਮੈਂ ਜਵਾਬ ਦਵਾਉਂਗਾ। ਮੈਂ ਉਮੀਦ ਕਰਦਾ ਕਿ ਸਾਰੇ ਸਵਾਲਾਂ ਦੇ ਆਪਾਂ ਜਵਾਬ ਆਮ ਆਦਮੀ ਪਾਰਟੀ ਦੇ ਬੁਲਾਰੇ ਤੋਂ ਲੈ ਲਈਏ।
ਜੁੜ ਗਏ ਨੇ ਜੀ, ਜੁੜ ਗਏ ਨੇ। ਵਿਕਰਮ ਪਾਸੀ ਸਾਹਿਬ ਜੁੜ ਗਏ ਨੇ। ਵਿਕਰਮ ਜੀ, ਬੀਜੇਪੀ ਕਹਿੰਦੀ ਹੈ ਕਿ ਅਸੀਂ ਬਿਆਨ ਤੇ ਨਿੰਦਾ ਕਰਦੇ ਹਾਂ, ਘੋਰ ਨਿੰਦਾ ਕਰਦੇ ਹਾਂ।
ਕ੍ਰਿਸ਼ਨ ਜੀ, ਤੁਹਾਨੂੰ ਵੀ ਸਾਰੇ ਪੈਨਲਿਸਟ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਕਰਦੇ ਹੋਏ ਮੈਂ ਇਹ ਕਹੂੰਗਾ ਕਿ ਘੋਰ ਨਿੰਦਾ ਤਾਂ ਬੀਜੇਪੀ ਦੀ ਉਸ ਸੋਚ ਦੀ ਹੁੰਦੀ ਹੈ ਜਿਹੜੀ ਉਸ ਸੈਨਾ ਦੇ ਪਰਾਕਰਮ ਨੂੰ, ਸੈਨਾ ਦੇ ਉਸ ਦਲੇਰਾਨਾ ਕਦਮ ਨੂੰ ਰਾਜਨੀਤਿਕ ਰੂਪ ਦੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਫੇਰ ਕਹਿੰਦੀ ਹੈ ਕਿ ਸਿੰਦੂਰ ਭੇਜਿਆ ਜਾਊਗਾ। ਇਹ ਜਿਹੜਾ ਸਿੰਦੂਰ ਹੁੰਦਾ ਹੈ, ਇਹ ਸਿਰਫ ਪਤੀ ਨੂੰ ਹੱਕ ਹੁੰਦਾ ਹੈ, ਪਾਰਟੀਆਂ ਨੂੰ ਨਹੀਂ। ਔਰ ਅੱਜ ਇਹ ਯੂ ਟਰਨ ਲੈ ਰਹੇ ਆ, ਮੁੱਕਰ ਰਹੇ ਆ, ਪਰ ਇਹਨਾਂ ਨੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹ ਰਿਹਾ, ਇਹਨਾਂ ਦੀ ਜਰਾ ਤੁਸੀਂ ਟਾਈਮ ਦੀ ਦੇਖੋ ਕਿ ਪਹਿਲਾਂ ਤਾਂ ਇਹ ਕੀ ਕਹਿ ਰਹੇ ਸੀ। ਕਹਿੰਦੇ ਜੀ ਕਿ ਅਸੀਂ, ਮੋਦੀ ਜੀ ਨੇ ਕਿਹਾ ਸੀ, ਕਹਿੰਦੇ ਮੇਰੀ ਤਾਂ ਰਗਾਂ 'ਚ ਗਰਮ ਸਿੰਦੂਰ ਦੌੜ ਰਿਹਾ, ਕਿਉਂਕਿ 9 ਤਰੀਕ ਇਹਨਾਂ ਦੀ ਆ ਰਹੀ ਹੈ ਕਿ ਸਾਲ ਪੂਰਾ ਹੋਣ ਜਾ ਰਿਹਾ ਮੋਦੀ ਜੀ ਦੀ ਤੀਜੀ ਟਰਮ ਸਟਾਰਟ ਹੋਏ ਨੂੰ। ਉਹਦੇ ਉਪਲਕਸ਼ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ ਇਦਾਂ ਦੀਆਂ ਗੱਲਾਂ ਕੀਤੀਆਂ, ਔਰ ਸ਼ਰਮ ਇਹਨਾਂ ਨੂੰ ਉਦੋਂ ਆਣੀ ਚਾਹੀਦੀ ਹੈ ਜਦੋਂ ਵਿਜੇ ਸ਼ਾਹ ਵਰਗਾ, ਜਿਨੇ ਸੋਫੀਆ ਅੰਸਾਰੀ ਜੀ, ਜੋ ਸਾਡੇ ਦੇਸ਼ ਦਾ ਸਨਮਾਨ ਹੈ, ਸਾਡਾ ਮਾਣ ਹੈ, ਸਾਡਾ ਹੰਕਾਰ ਹੈ, ਉਹਨਾਂ ਦੇ ਬਾਰੇ ਚ ਐਡੇ ਗਲਤ ਲਫ਼ਜ਼ ਇਸਤੇਮਾਲ ਕੀਤੇ ਤੇ ਅੱਜ ਤੱਕ ਉਹਦੀ ਅਰੈਸਟ ਨਹੀਂ ਹੋਈ। ਤੇ ਉਸ ਤੋਂ ਬਾਅਦ ਇਹ ਕੀ ਕਰ ਰਹੇ ਸੀ? ਮੇਰੇ ਕੋਲੇ ਇਹਨਾਂ ਦੀ ਲੇਡੀ ਨੇਤਾ ਦੀ ਵੀਡੀਓ ਪਈ ਹੈ। ਅੱਜ ਅਗਰ ਇਹ ਮੁੱਕਰਨਾ ਚਾਹਣ ਨਾ ਕਿ ਬੀਜੇਪੀ ਨੇ ਨਹੀਂ ਕਿਹਾ ਘਰ ਘਰ ਸੰਦੂਰ ਨਹੀਂ ਭੇਜਾਂਗੇ, ਤਾਂ ਮੈਂ ਵੀਡੀਓ ਵੀ ਲੱਭ ਕੇ ਲਿਆਇਆ। ਉਹ ਜੇ ਕਹੋ ਤਾਂ ਤੁਹਾਡੇ ਚੈਨਲ ਤੇ ਭੇਜਦਾ, ਜੇ ਕਹੋ ਤਾਂ ਇੱਥੇ ਮੈਂ ਲਾਈਵ ਚਲਾ ਕੇ ਦਿਖਾ ਦਾਂ, ਜਿਸ ਚੋਂ ਕਹਿ ਰਹੀ ਹੈ ਕਿਉਂ ਨਾ ਭੇਜੀਏ, ਕਿਉਂ ਨਾ ਭੇਜੇ ਹਮ ਸਿੰਦੂਰ। ਹਾਂ, ਇਹ ਇਹਨਾਂ ਦੀ ਸੋਚ ਹੈ, ਸ਼ਰਮ ਤਾਂ ਇੱਥੇ ਆਣੀ ਚਾਹੀਦੀ ਹੈ। ਤੇ ਦੂਜੀ ਗੱਲ, ਇਹ ਜਿਹੜਾ ਪਰਾਕਰਮ ਦਿਖਾਇਆ ਉਹ ਸੈਨਾ ਨੇ, ਸਿੰਦੂਰ ਆਪਰੇਸ਼ਨ ਕੀ ਸੀ? ਸਿੰਦੂਰ ਆਪਰੇਸ਼ਨ ਸੀ ਪਹਿਲਗਾਮ ਚ ਜਿਹੜੀਆਂ ਸਾਡੀਆਂ ਭੈਣਾਂ ਦਾ ਉਹਨਾਂ ਅੱਤਵਾਦੀਆਂ ਨੇ ਜਿਹੜੇ 250 ਕਿਲੋਮੀਟਰ ਚੱਲ ਕੇ ਆਏ, ਕਿਸੇ ਨੇ ਰੋਕਿਆ ਨਹੀਂ, 40 ਮਿੰਟ ਗੋਲੀਆਂ ਚਲਾਈਆਂ, ਕਿਸੇ ਨੇ ਠੋਕਿਆ ਨਹੀਂ, ਵਾਪਸ ਚਲੇ ਗਏ, ਕਿਸੇ ਨੇ ਪਿੱਛਾ ਨਹੀਂ ਕੀਤਾ।
ਠੀਕ
ਜਦੋਂ ਉਹਨਾਂ ਨੇ ਸਾਡੀਆਂ ਭੈਣਾਂ ਦਾ ਉਹਨਾਂ ਦਾ ਸਿੰਦੂਰ ਮਟਾਇਆ, ਆਪਰੇਸ਼ਨ ਸਿੰਦੂਰ ਸੈਨਾ ਨੇ ਤਾਂ ਨਾਮ ਦਿੱਤਾ ਕਿ ਅਸੀਂ ਉਹਦਾ ਬਦਲਾ ਲੈਣਾ, ਤੇ ਬੀਜੇਪੀ ਉਹਦੇ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬੀਜੇਪੀ ਦੀਆਂ 6 ਸਟੇਟਸ ਦੇ ਵਿੱਚ 8 ਰੈਲੀਆਂ ਹੋਈਆਂ, ਕਿਤੇ ਮੋਦੀ ਜੀ ਨੂੰ ਫੌਜੀ ਵਰਦੀ ਦੇ ਵਿੱਚ ਵੱਡੇ ਵੱਡੇ ਬੋਰਡ ਲਗਾਤੇ, ਸੰਨੀ ਜੀ ਨੂੰ ਸ਼ਾਇਦ ਨਜ਼ਰ ਨਹੀਂ ਆਏ, ਉਹ ਲਗਾਤੇ ਵੱਡੇ ਵੱਡੇ ਬੋਰਡ, ਜਿੱਦਾਂ ਕਿ ਬ੍ਰਹਮੋਸ ਮਿਜ਼ਾਈਲ ਮੋਦੀ ਜੀ ਫੈਂਕ ਕੇ ਆਏ ਹੋਣ।
ਠੀਕ ਠੀਕ।
ਉਦੋਂ ਇਹਨਾਂ ਨੂੰ ਸ਼ਰਮ ਨਹੀਂ ਆਈ। ਤੇ ਇਹ ਜਿਹੜੀਆਂ ਗੱਲਾਂ ਕਰ ਰਹੇ ਆ, ਉਹ ਸੇਨਾ ਦੇ ਪਰਾਕਰਮ ਨੂੰ, ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹਨੇ ਰਾਜਨੀਤਿਕ ਰੂਪ 'ਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ।
ਮੈਂ ਜਵਾਬ ਦਵਾ ਦਿੰਦਾ ਇਸ ਰਾਣਾ ਜੀ। ਚਾਹਲ ਸਾਹਿਬ, ਕਾਂਗਰਸ ਕਿਵੇਂ ਦੇਖ ਰਹੀ ਹੈ?
ਇੱਕ ਮਿੰਟ ਜੀ, ਸਿਰਫ 10 ਸੈਕਿੰਡ, ਸਿਰਫ 10 ਸੈਕਿੰਡ, ਸਿਰਫ 10 ਸੈਕਿੰਡ ਕ੍ਰਿਸ਼ਨ ਜੀ।
ਠੀਕ, ਵਿਕਰਮ ਜੀ, ਆ ਗਈ ਗੱਲ ਤੁਹਾਡੀ,
ਹਾਂ, ਤੇ ਦੂਜੀ ਗੱਲ, ਜਿੱਥੋਂ ਤੱਕ ਅਕਾਲੀ ਦਲ ਹੈ, ਇਹਨਾਂ ਨੂੰ ਕੋਈ ਨਜ਼ਰ ਨਹੀਂ ਆਂਦਾ ਕਿ ਸਿੰਦੂਰ ਦਾ ਅਪਮਾਨ ਕਰਨ ਦੀ ਗੱਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ, ਪਰ ਇਹ ਤਾਂ ਉਹਨਾਂ ਦੀ ਪੈੜ ਤੇ ਪੈੜ ਚੱਲਣਾ, ਮਿੰਨਤਾਂ ਕਰਦੇ ਫਿਰ ਰਹੇ ਆ ਨਾ, ਹਾਸ਼ੀਏ ਤੇ ਆ ਕਿ ਸ਼ਾਇਦ ਕਿਤੇ ਸਮਝੌਤਾ ਹੀ ਨਾ ਹੋ ਜੇ ਬੀਜੇਪੀ ਨਾਲ।
ਕੰਪਲੀਟ ਕਰੋ ਪਲੀਜ਼। ਮੈਂ ਜਵਾਬ ਦਵਾ ਦੂੰ, ਮੈਂ ਜਵਾਬ ਦਵਾਉਂਗਾ।
ਇਹ ਇਹਨਾਂ ਦੀ ਪੋਜੀਸ਼ਨ ਹੈ।
ਜੋਸਫ is waiting, ਮੈਂ ਜਵਾਬ ਦਵਾਉਂਗਾ, ਪਰ ਰਾਣਾ ਜੀ ਦਾ ਰਿਐਕਸ਼ਨ ਬੜਾ ਇੰਪੋਰਟੈਂਟ ਹੈ। ਚਾਹਲ ਸਾਹਿਬ, ਕਾਂਗਰਸ ਕਿਵੇਂ ਦੇਖ ਰਹੀ ਹੈ?
ਦੇਖੋ ਕ੍ਰਿਸ਼ਨ ਜੀ, ਸਭ ਤੋਂ ਵੱਡੀ ਗੱਲ ਹੈ ਨਾ, ਇਹ ਜਿਹੜੀਆਂ ਦੋਨੇ ਪਾਰਟੀਆਂ, ਚਾਹੇ ਕੇਂਦਰ ਦੀ ਸਰਕਾਰ ਹੈ ਤੇ ਚਾਹੇ ਪੰਜਾਬ ਦੀ ਆ, ਇਹਨਾਂ ਨੂੰ ਇੱਕ ਨੇ ਤਾਂ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਵੋਟਾਂ ਲਈਆਂ, ਦੂਜੇ ਨੇ ਪੰਜਾਬ ਤੇ ਪੰਜਾਬੀਅਤ ਦੇ ਨਾਂ ਦੇ ਉੱਤੇ ਵੋਟਾਂ ਲਈਆਂ। ਸੋ ਇਹਨਾਂ ਤੋਂ ਇਦਾਂ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਿਹੜੇ ਵਾਅਦੇ ਕਰਕੇ ਉਹ ਤਾਂ ਇਹਨਾਂ ਤੋਂ ਪੂਰੇ ਨਹੀਂ ਹੋਏ ਤੇ ਇਸ ਤਰ੍ਹਾਂ ਦੇ ਇਹ ਵੋਟਾਂ ਲੈਂਦੇ ਆ। ਫਿਰ ਜਿੱਥੋਂ ਤੱਕ ਤੁਹਾਡੀ, ਮੈਂ ਪਹਿਲਾਂ ਸੈਗਮੈਂਟ ਦੇ ਸੁਣ ਰਿਹਾ ਸੀ, ਜੋਸ਼ੀ ਸਾਹਿਬ ਕਾਂਗਰਸ ਪਾਰਟੀ ਦੀ ਗੱਲ ਕਰ ਰਹੇ ਸੀ। ਜੋਸ਼ੀ ਸਾਹਿਬ, ਰਾਸ਼ਟਰਵਾਦ ਤੇ ਪ੍ਰਚਾਰ ਦੇ ਵਿੱਚ ਬਹੁਤ ਫਰਕ ਹੁੰਦਾ। ਇੰਦਰਾ ਗਾਂਧੀ ਜੀ ਨੇ ਦੇਸ਼ ਤੇ ਸੈਨਾ ਦੇ ਸ਼ੌਰਿਆ ਨਾਲ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਸੀ ਤੇ ਮੈਦਾਨ ਦੇ ਵਿੱਚ ਵੀ ਜਿੱਤੀ ਸੀ ਤੇ ਉਹ ਸੰਸਦ ਦੇ ਵਿੱਚ ਵੀ ਜਿੱਤੀ ਸੀ। ਤੇ ਇੱਧਰ ਤੁਹਾਡੇ ਮੋਦੀ ਸਾਹਿਬ ਆ, ਯੁੱਧ ਨਾਲੋਂ ਜ਼ਿਆਦਾ ਖਰਚਾ ਉਹਨਾਂ ਨੇ ਪ੍ਰਚਾਰ ਤੇ ਕਰਤਾ, ਦੇਸ਼ ਜਿੱਤੇ ਨਾ ਤੇ ਕੈਮਰਾ ਜ਼ਰੂਰ ਜਿੱਤ ਗਿਆ ਇਹਨਾਂ ਦਾ। ਤੇ ਦੂਸਰੀ ਗੱਲ, ਇਹਨਾਂ ਨੇ ਤੁਸੀਂ ਗੱਲ ਕੀਤੀ ਭਗਵੰਤ ਮਾਨ ਸਾਹਿਬ ਹੋਰਾਂ ਦੀ ਗੱਲ। ਭਗਵੰਤ ਮਾਨ ਸਾਹਿਬ ਹੋਰਾਂ ਨੂੰ ਇਹ ਗੱਲ ਬੋਲਣ ਲੱਗੇ 10 ਵਾਰੀ ਸੋਚਣਾ ਚਾਹੀਦਾ ਸੀ ਕਿ ਮੈਂ ਕੀ ਗੱਲ ਕਰ ਰਿਹਾ, ਕਿੱਧਰ ਇਸ ਚੀਜ਼ ਨੂੰ ਇੰਟਰਲਿੰਕ ਕਰਕੇ ਗੱਲ ਕਰ ਰਿਹਾ ਵਨ ਨੇਸ਼ਨ ਵਨ ਉਹਦੇ ਨਾਲ, ਕਿਉਂਕਿ ਸਾਡਾ ਜਿਹੜਾ ਸਿੰਦੂਰ ਹੈ ਬੜਾ ਮੈਂ ਸਮਝਦਾ ਪਵਿੱਤਰ ਚੀਜ਼ ਹੈਗੀ ਹੈ, ਜਾਂ ਇਹਨੂੰ ਸਹੁਰੇ ਦਿੰਦੇ ਆ ਜਾਂ ਇੱਕ ਪਤਨੀ ਦਾ ਜਿਹੜੇ ਇੱਕ ਹਸਬੈਂਡ ਆ ਉਹ ਇਸ ਮੰਗ ਦੇ ਵਿੱਚ ਭਰਦਾ। ਇਹਦਾ ਬਹੁਤ ਵੱਡਾ ਦਰਜਾ ਦਿੱਤਾ ਗਿਆ ਤੇ ਭਗਵੰਤ ਮਾਨ ਜੀ ਨੇ ਸਾਡਾ ਸਾਰਿਆਂ ਦਾ ਇਸ ਚੀਜ਼ ਦੇ ਨਾਲ ਸਿਰ ਨੀਵਾਂ ਕਰਤਾ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਮੇਰੇ ਸਾਥੀ ਨੇ ਗੱਲ ਕੀਤੀ, ਮਹਾਰਾਜਾ ਰਣਜੀਤ ਸਿੰਘ ਦਾ ਚਾਹੇ ਰਾਜ ਵੀ ਹੋਵੇ, ਸਿੱਖ ਜਾਣੇ ਜਾਂਦੇ ਸੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਲਈ, ਪਰ ਅੱਜ ਸਾਡੀਆਂ ਇਹ ਧੀਆਂ ਭੈਣਾਂ ਦੀ ਇੱਜ਼ਤ ਦੇ ਨਾਲ ਕਿੱਦਾਂ ਦਾ ਕਟਾਕਸ਼ ਕੀਤਾ ਭਗਵੰਤ ਮਾਨ ਜੀ ਨੂੰ, ਇਸ ਚੀਜ਼ ਲਈ ਮੈਂ ਸਮਝਦਾ ਜਿਵੇਂ ਛੋਟੀ ਛੋਟੀ ਗੱਲ ਦੀ ਮਸ਼ਹੂਰੀ ਕਰਦੇ ਆ, ਛੋਟੀ ਛੋਟੀ ਗੱਲ ਦੀ ਇਕੱਠੀ ਕਰਦੇ ਆ, ਸਵੇਰੇ ਆ ਕੇ ਮੀਡੀਆ ਸਾਹਮਣੇ ਇਸ ਚੀਜ਼ ਲਈ ਮਾਫੀ ਮੰਗਣੀ ਚਾਹੀਦੀ ਆ ਕਿ ਜੋ ਮੈਥੋਂ ਕਿਹਾ ਗਿਆ ਬਹੁਤ ਗਲਤੀ ਨਾਲ ਕਿਹਾ ਗਿਆ, ਇਹ ਨਹੀਂ ਕਿਹਾ ਜਾਣਾ ਚਾਹੀਦਾ ਸੀਗਾ। ਤੇ ਜਿੱਥੋਂ ਤੱਕ ਬੀਜੇਪੀ ਵਾਲੇ ਗੱਲ ਕਰਦੇ ਆ ਕਿ ਜੀ ਅਸੀਂ ਤਾਂ ਕੋਈ ਸਿੰਦੂਰ ਦੀ ਗੱਲ ਹੀ ਨਹੀਂ ਕੀਤੀ, ਬਹੁਤ ਵੀਡੀਓਜ਼ ਵਾਇਰਲ ਹੋਈਆਂ।
ਠੀਕ
ਇੱਕ ਦੋ ਜਗ੍ਹਾ ਦੇ ਉੱਪਰ ਮੈਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੂੰਗਾ, ਇਹਨਾਂ ਦੇ ਬੀਜੇਪੀ ਦੇ ਪ੍ਰਵਕਤਾ ਹੈਗੇ ਆ ਉੱਥੋਂ ਦੇ ਲੋਕਲ ਬਿਹਾਰ ਦੇ, ਉਹ ਜਾ ਕੇ ਉੱਥੇ ਸਿੰਦੂਰ ਦੇਣ ਗਏ ਆ, ਧੀਆਂ ਭੈਣਾਂ ਦੇ ਘਰੇ ਦੇਣ ਗਏ ਸੀ, ਤੇ ਉੱਥੋਂ ਜਾ ਕੇ ਉਸ ਲੇਡੀ ਨੇ ਇਹ ਗੱਲ ਕਹੀ ਵੀ ਜਿਹੜਾ ਤੂੰ ਸਿੰਦੂਰ ਲੈ ਕੇ ਆਇਆ, ਕੀ ਤੂੰ ਹੁਣੇ ਮੇਰੀ ਮੰਗ ਦੇ ਵਿੱਚ ਵੀ ਭਰੇਗਾ? ਤੇ ਉੱਥੋਂ ਬੜੀ ਬੇਇੱਜ਼ਤ ਹੋ ਕੇ ਆਪਤ ਹੋ ਕੇ ਉੱਥੋਂ ਵਾਪਸ ਆਇਆ। ਸੋ ਐਦਾਂ ਗੱਲ ਨਹੀਂ ਕਰਨੀ ਚਾਹੀਦੀ। ਅਸੀਂ ਤਾਂ ਨਰਿੰਦਰ ਮੋਦੀ ਜੀ ਨੂੰ ਵੀ ਸਵਾਲ ਕਰਦੇ ਆ ਵੀ ਇੱਕ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਪੈਸ਼ਲ ਸੈਸ਼ਨ ਬੁਲਾ ਕੇ ਇਹ ਦੱਸੋ ਵੀ ਜਿਹੜਾ ਸੀਜ਼ ਫਾਇਰ ਕੀਤਾ ਸੀ ਉਹ ਕਿਵੇਂ ਕੀਤਾ ਸੀ, ਕਿਹਦੇ ਕਹਿਣ ਤੇ ਕੀਤਾ ਸੀ, ਤੁਸੀਂ ਟਰੰਪ ਤੋਂ ਇੰਨਾ ਡਰਦੇ ਕਿਉਂ? ਤੇ ਆ ਕੇ ਮੀਡੀਆ ਦੇ ਸਾਹਮਣੇ ਰੂਬਰੂ ਹੋ, ਦੱਸੋ। ਤੁਸੀਂ ਇਹ ਵਾਰੀ-ਵਾਰੀ ਗੱਲ ਕਰਦੇ ਹੋ ਇੱਕ ਦੇ ਉੱਪਰ ਹੱਥ ਮਾਰ ਮਾਰ ਕੇ ਜੀ ਬਦਲਾ ਲੈ ਲਿਆ, ਬਦਲਾ ਲੈ ਲਿਆ, ਸਿੰਦੂਰ ਕਾ ਬਦਲਾ ਲੈ ਲਿਆ। ਜਿਹੜੇ ਚਾਰ ਬੰਦੇ ਸੀਗੇ ਜਿਨ੍ਹਾਂ ਦਾ ਨਾਮ ਆ ਰਿਹਾ, ਜਿਨ੍ਹਾਂ ਨੇ ਉੱਥੇ ਅੱਤਵਾਦੀ ਹਮਲੇ ਨੂੰ ਅੰਜਾਮ ਦਿੱਤਾ, ਉਹ ਬੰਦੇ ਕਿੱਥੇ ਆ? ਉਹਨਾਂ ਦੇ ਸਿਰ ਕਿੱਥੇ ਆ? ਕੁਝ ਦੱਸੋ ਪ੍ਰੈਸ ਦੇ ਸਾਹਮਣੇ ਆ ਕੇ, ਮੀਡੀਆ ਦੇ ਸਾਹਮਣੇ।
ਜੀ,
ਜੇ ਤੁਸੀਂ ਹਰੇਕ ਜਗ੍ਹਾ ਦੇ ਉੱਪਰ ਕੈਮਰਾ ਲੈ ਕੇ ਪਹੁੰਚ ਜਾਂਦੇ ਹੋ, ਪਹਿਲਾ ਅਟੈਕ ਕਰਨ ਤੋਂ ਬਾਅਦ ਤੁਸੀਂ ਵੱਡੇ ਵੱਡੇ ਪੋਸਟਰ ਲਵਾ ਤੇ ਨਰਿੰਦਰ ਮੋਦੀ ਦੇ ਫੌਜੀ ਦੀ।
ਠੀਕ ਹੈ
ਕਿਹਦੇ ਕਹਿਣ ਤੇ ਕੀਤਾ ਗਿਆ, ਕਦੋਂ ਕੀਤਾ ਗਿਆ?
ਜੀ ਜੀ,
ਪਾਰਲੀਮੈਂਟ ਦਾ ਸੈਸ਼ਨ ਸੱਦੋ। ਪਰ ਨਹੀਂ, ਕਿਉਂਕਿ ਟਰੰਪ ਸਾਹਿਬ ਤੋਂ ਡਰ ਲੱਗਦਾ। ਜਾਂ ਗੱਲ ਖੁੱਲ੍ਹ ਕੇ ਕਲੀਅਰ ਕਰਨ, ਜਦੋਂ ਟਰੰਪ ਸਾਹਿਬ ਮੁੱਕਰ ਗਏ, ਮੈਂ ਤਾਂ ਸੀਜ਼ ਫਾਇਰ ਦੀ ਗੱਲ ਹੀ ਨਹੀਂ ਕੀਤੀ।
ਠੀਕ ਹੈ,
ਸੋ ਇਸ ਜਿਹੜੀ ਸ਼ਹਾਦਤ ਹੋਈ ਆ, ਇਹਨੂੰ ਤੁਸੀਂ ਇਸ ਤਰ੍ਹਾਂ ਬੇਪਤ ਨਾ ਕਰੋ। ਜਿਹੜੀਆਂ ਭੈਣਾਂ ਦਾ ਸਿੰਦੂਰ ਉਜੜਿਆ, ਉਹ ਅੱਜ ਵੀ ਇਨਸਾਫ ਮੰਗ ਰਹੀਆਂ।
ਠੀਕ ਹੈ, ਮੈਂ ਠੀਕ ਹੈ।
ਇਹਦੇ ਤੇ ਤੁਸੀਂ ਸਿਆਸਤ ਨਾ ਕਰੋ ਬੀਜੇਪੀ ਵਾਲੇ।
ਪ੍ਰੋਫੈਸਰ ਸਾਹਿਬ, ਮੁੱਖ ਮੰਤਰੀ ਕਹਿੰਦੇ ਕਿ ਰਾਜਸੀਕਰਨ ਕਰ ਦਿੱਤਾ ਗਿਆ ਸਿੰਦੂਰ ਦਾ।
ਕ੍ਰਿਸ਼ਨ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਆ। ਮੈਨੂੰ ਬੜਾ ਅਫਸੋਸ ਹੁੰਦਾ ਆ ਵੀ ਇੱਕ ਤੇ ਚਲੋ ਜਿਹੜਾ ਆਪਣੇ ਚੀਫ ਮਿਨਿਸਟਰ ਸਾਹਿਬ ਹੈਗੇ ਆ ਭਗਵੰਤ ਮਾਨ, ਉਹਨਾਂ ਨੂੰ ਥੋੜ੍ਹਾ ਜਿਹਾ ਇਹੋ ਜਿਹੀ ਗੱਲ ਨੂੰ ਬੜਾ ਮੂੰਹ ਸੰਭਾਲ ਕੇ ਗੱਲ ਕਰਨੀ ਚਾਹੀਦੀ। ਇਹ ਇੱਕ ਸੈਂਸਿਟਿਵ ਮਾਮਲਾ, ਭਾਵੁਕ ਮਾਮਲਾ ਆ, ਦੇਸ਼ ਦੀ ਰੱਖਿਆ ਦਾ ਮਾਮਲਾ।
ਠੀਕ ਹੈ,
ਦੇਸ਼ ਦੀ ਰੱਖਿਆ ਨਾਲ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ। ਲੋਕ ਵੱਡੇ ਵੱਡੇ ਮਤਲਬ ਭਾਵੁਕ ਹੋ ਕੇ ਕੰਮ ਉਲਟੇ ਸਿੱਧੇ ਵੀ ਹੁੰਦੇ ਆ। ਇਸ ਕਰਕੇ ਚਾਹੀਦਾ ਹੈ ਕਿ ਇਹੋ ਜਿਹਾ ਬਿਆਨਬਾਜ਼ੀ ਜਦੋਂ ਕਰਨੀ ਆ ਤੇ ਸੋਚ ਸਮਝ ਕੇ ਦੇਣੀ ਚਾਹੀਦੀ ਹੈ, ਸੀਰੀਅਸ ਹੋਣੀ, ਉਹ ਮਜ਼ਾਕ 'ਚ ਨਹੀਂ ਹੋਣਾ ਚਾਹੀਦਾ, ਚੁਟਕਲਾ ਨਹੀਂ ਹੋਣਾ ਚਾਹੀਦਾ। ਦੂਸਰੀ ਗੱਲ ਆ, ਮੈਨੂੰ ਚਿੰਤਾ ਕ੍ਰਿਸ਼ਨ ਜੀ ਹੋ ਰਿਹਾ, ਹੁਣ 3 ਹਫ਼ਤੇ ਹੋ ਗਏ ਆਪਰੇਸ਼ਨ ਸਿੰਦੂਰ ਹੋਏ ਨੂੰ, ਆਪਾਂ ਹੁਣ ਉਹਨੂੰ ਬਸ ਕਰੀਏ, ਕਿੱਥੇ ਕੁ ਤੱਕ ਲਈ ਜਾਣਾ, ਕਿੰਨੇ 6 ਮਹੀਨੇ ਹੋਰ, ਕੋਈ ਡੇਟ ਤੈਅ ਕਰ ਲਓ ਵੀ ਕਿੰਨਾ ਚਿਰ ਇਹਨੂੰ ਹੋਰ ਆਪਾਂ ਅੱਗੇ ਚਲਾਉਣਾ ਆ। ਕੀ ਆ ਹੁਣੇ ਹੀ ਤੁਹਾਡੇ ਸਾਹਮਣੇ ਆ ਜਿਹੜੇ ਲਾਈਟਾਂ ਬੰਦ ਕਰਕੇ ਮੌਕ ਡਰਿਲ ਹੋ ਕੇ ਹਟੀ ਆ। ਮੈਨੂੰ ਇੱਕ ਸਗੋਂ ਜੋਸ਼ੀ ਜੀ ਸਗੋਂ ਦੱਸਣ ਵੀ ਕੀ ਅਸੀਂ ਦੁਬਾਰਾ ਕੋਈ ਇਹੋ ਜਿਹਾ ਆਹਮੋ ਸਾਹਮਣੇ ਖੜੇ ਹੋ ਕੇ ਲੜਾਈ ਕਰਨ ਦੀ ਤਿਆਰੀ ਤੇ ਨਹੀਂ ਕਰ ਰਹੇ ਕਿ ਜਿਹੜੇ 10 ਜ਼ਿਲ੍ਹੇ ਆਪਾਂ ਲੈਣੇ ਹੀ ਲੈਣੇ ਆ?
ਜਦੋਂ ਸਿੰਦੂਰ ਤਾਂ ਚੱਲ ਰਿਹਾ ਨਾ, ਤਾਂ ਸਰਕਾਰ ਵੀ ਕਹਿ ਰਹੀ ਹੈ ਕਿ ਇਹ ਬੰਦ ਹੋਇਆ ਹੀ ਨਹੀਂ, ਆਪਰੇਸ਼ਨ ਤਾਂ ਆਪਰੇਸ਼ਨ is ongoing.
ਨਹੀਂ, ਉਹ ਇਸੇ ਕਰਕੇ ਨਾ ਵੀ ਕੀ ਇਹ ਜਿਹੜੀ ਬਿਲਕੁਲ ਜਿਹੜੀ ਇਹ ਤਿਆਰੀ ਆ ਕਿ ਗਾਂਹ ਇੱਕ ਹੋਰ ਹਮਲਾ ਕਰਨ ਦੀ ਤੇ ਨਹੀਂ ਹੈ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਾਂ ਨੂੰ ਬਿਲਕੁਲ ਇਸ ਪਾਸਿਓਂ ਪਿੱਛੇ ਹਟ ਕੇ ਦੇਸ਼ ਦੇ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਆ ਉਧਰ ਨੂੰ ਸੋਚਣਾ ਚਾਹੀਦਾ।
ਠੀਕ ਹੈ
ਆਪਰੇਸ਼ਨ ਸਿੰਦੂਰ ਨੇ ਇੱਕ ਗੱਲ ਸਾਫ਼ ਨਜ਼ਰ ਆਉਣ ਲਾ ਦਿੱਤੀ ਹੈ ਜਿਹੜੀ ਸਾਨੂੰ ਪਹਿਲਾਂ ਨਹੀਂ ਸੀ ਪਤਾ ਜਾਂ ਕਈਆਂ ਨੂੰ ਭੁਲੇਖੇ ਸੀ ਕਿ ਅਸੀਂ ਦੁਨੀਆ ਦੇ ਜਿਹੜੇ ਵਿੱਚ ਅਲੱਗ ਥਲੱਗ ਪਏ ਹਾਂ।
ਜੀ, ਠੀਕ।
ਕਿੰਨੇ ਬੰਦੇ ਸਾਡੇ ਨਾਲ ਖੜੇ ਹੋ ਕੇ ਆਏ? ਚਾਈਨਾ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਜਿਹੜੀ ਪਾਕਿਸਤਾਨ ਦੀ ਇੰਟੀਗ੍ਰਿਟੀ, ਇੰਡੀਪੈਂਡੈਂਸ, ਜੇ ਕੋਈ ਵੀ ਉਹਦੇ ਨਾਲ ਖਿਲਵਾੜ ਕਰੂਗਾ ਤੇ ਮੈਂ ਉਹਦੇ ਨਾਲ ਖੜਾ। ਕੋਈ ਰਸ਼ੀਆ ਦਾ ਤੁਸੀਂ ਇਹੋ ਜਿਹਾ ਬਿਆਨ ਪੜ੍ਹਿਆ?
ਚਾਈਨਾ ਤਾਂ ਜੀ 2 ਕੌੜੀ ਦਾ ਦੇਸ਼ ਹੈ ਪ੍ਰੋਫੈਸਰ ਸਾਹਿਬ।
ਰਸ਼ੀਆ ਨੇ ਨਹੀਂ, ਆਪਾਂ ਸੁਣ, ਕਿਹੜਾ ਦੋ
ਪਤਾ ਹੈ ਕੀ ਹੈ, ਦੇਸ਼ ਦੀ ਆਰਮੀ ਸਾਡੀ ਕੈਪੇਬਲ ਹੈ, ਅਸੀਂ ਤਾਂ ਇਸ ਚੀਜ਼ ਦੀ ਵਧਾਈ ਦਿੰਦੇ ਹਾਂ।
ਨਹੀਂ, ਕਿਹੜਾ ਦੋ ਕੌੜੀ ਦਾ ਦੇਸ਼ ਆ?
ਬਿਲਕੁਲ, ਅਸੀਂ ਚਾਈਨਾ ਨੂੰ ਕਹਿ ਰਹੇ ਸੀ, ਪਾਕਿਸਤਾਨ ਨੂੰ ਕਹਿ ਰਹੇ ਹਾਂ, ਹੁਣ ਅਸੀਂ ਦੱਬ ਕੇ ਥੋੜਾ ਸਹਾਂਗੇ ਪਾਕਿਸਤਾਨ ਚਾਈਨਾ ਦੇ।
ਤੁਸੀਂ ਉਹਨਾਂ ਦੀਆਂ ਦੋ ਦੋ ਕੌੜੀਆਂ ਨਾਲ ਕੀਮਤ ਪਾਓਗੇ? ਕ੍ਰਿਸ਼ਨ ਜੀ, ਤੁਸੀਂ ਜ਼ਿੰਮੇਵਾਰ ਹੋ ਕੇ ਬੋਲੋ, ਤੁਸੀਂ ਐਂਕਰ ਆ।
ਨਹੀਂ ਨਹੀਂ ਨਹੀਂ, ਚਾਈਨਾ ਤੋਂ ਡਰੇਗਾ ਨਹੀਂ ਦੇਸ਼, ਮੈਂ ਗੱਲ ਕਹਿਣਾ ਚਾਹੁੰਦਾ ਤੁਹਾਨੂੰ।
ਜਦ ਡਰਨ ਦਾ ਕੌਣ ਤੁਹਾਨੂੰ ਕਹਿ ਰਿਹਾ?
ਹੁਣ ਦਬਕਾ ਮਾਰੇ ਜੇ ਚਾਈਨਾ, ਅਸੀਂ ਘਰ ਬੈਠ ਜਾਈਏ।
ਤੇ ਕਹੋ ਨਾ, ਇੱਕ ਮਿੰਟ, ਇੱਕ ਮਿੰਟ, ਹੁਣ ਤੁਸੀਂ ਇੱਥੇ ਖੜੇ ਰਹੋ, ਤੁਸੀਂ ਕਹੋ ਦਬਕਾ ਮਾਰੋ ਕਿ ਸਾਡੀ ਇੰਨਾ ਏਰੀਆ ਵਾਪਸ ਕਰੇ।
ਹਾਂ,
ਕਿਉਂ ਜਾ ਕੇ ਪਾਕਿਸਤਾਨ ਨੂੰ ਬਾਰ-ਬਾਰ ਜਾਂਦੇ ਆ ਤੁਸੀਂ?
ਕਿਹੜਾ ਨਹੀਂ, ਜਵਾਬ ਗਵਰਨਮੈਂਟ ਆਫ ਇੰਡੀਆ ਦੇਗੀ ਨਾ।
ਕਿਉਂ ਨਹੀਂ ਦਿੰਦੀ?
ਜੇ ਪਾਕਿਸਤਾਨ ਦੇ ਨਾਲ ਫਰੰਟ ਖੁੱਲ ਗਿਆ, ਪ੍ਰੋਫੈਸਰ ਮੇਰੀ ਗੱਲ ਸੁਣੋ, ਜੇ ਪਾਕਿਸਤਾਨ ਦੇ ਨਾਲ ਫਰੰਟ ਖੁੱਲ ਗਿਆ ਹੈ, ਚਾਈਨਾ ਬੈਕਐਂਡ ਤੇ ਖੜਾ ਹੈ, ਅਸੀਂ ਫੌਜਾਂ ਵਾਪਸ ਥੋੜਾ ਲਿਆਵਾਂਗੇ।
ਕਿਉਂ? ਸਾਡਾ ਸਿਆਚਿਨ ਦਾ ਯਾਰ ਹਜ਼ਾਰਾਂ ਏਕੜ, ਹਜ਼ਾਰਾਂ ਕਿਲੋਮੀਟਰ ਸਾਡੀ ਜਗ੍ਹਾ ਦੱਬੀ ਬੈਠੇ ਆ ਚਾਈਨਾ, ਕਿਉਂ ਨਹੀਂ ਆਪਾਂ ਗੱਲ ਕਰਦੇ ਬਈ?
ਜਵਾਬ ਦੇਵਾਂਗੇ ਨਾ, ਜਵਾਬ ਦਵਾ ਦੇਣੇ ਆਪਾਂ ਇਸ ਚੀਜ਼ ਤੇ।
ਉਹ ਕਦੋਂ ਵਾਪਸ ਲੈਣਾ?
ਜੋ ਸਭ ਦੱਸਿਓ ਘੱਟ ਸ਼ਬਦਾਂ ਪਲੀਜ਼।
ਇੱਕ ਮਿੰਟ, ਇੱਕ ਮਿੰਟ। ਦੂਸਰੀ ਗੱਲ, ਮੈਂ ਲਾਸਟ ਗੱਲ, ਮੈਂ ਇੰਪੋਰਟੈਂਟ, ਸਾਡੇ 'ਚ ਵੀ ਦੇਸ਼ ਭਗਤੀ ਦਾ ਮਾਦਾ ਹੈਗਾ, ਕੱਲਾ ਇਹ ਨਹੀਂ ਕਿ ਕਿਸੇ ਨੇ ਕੋਈ ਉਹਦੇ ਆਪਣੇ ਤੌਰ ਤੇ ਕੀਤਾ। ਮੇਰੀ ਬੇਨਤੀ ਹੈ ਕਿ ਜਿਸ ਹਿਸਾਬ ਨਾਲ ਚੀਨ ਦੇ ਵਿੱਚ ਅੱਜ ਬੰਗਲਾਦੇਸ਼ ਦੇ ਵਿੱਚ 150 ਕਾਰਪੋਰੇਟ ਦੀ ਟੀਮ ਆ ਕੇ ਇਨਵੈਸਟ ਕਰਨ ਲਈ ਬੰਗਲਾਦੇਸ਼ ਦੇ ਵਿੱਚ ਆ ਗਈ, ਉਹਨਾਂ ਨੇ ਉਹਨਾਂ ਨੂੰ welcome ਕੀਤਾ ਆ। ਪਾਕਿਸਤਾਨ 'ਚ 2 ਬਿਲੀਅਨ ਡਾਲਰ ਰੂਸ ਨੇ ਉਹਨਾਂ ਦਾ ਸਟੀਲ ਦੀ ਜਿਹੜੀ ਆ ਕੰਪਨੀ ਖੜੀ ਹੋਈ ਨੂੰ ਰਿਵਾਈਵ ਕਰਨ ਲਈ ਪੈਸਾ ਦੇ ਦਿੱਤਾ ਆ। ਇਸ ਲਈ ਯੂਕਰੇਨ ਦਾ ਜਾ ਕੇ ਉਹਨਾਂ ਨੇ 40 ਬੰਬਰ ਰੂਸ ਦੇ ਅੰਦਰ ਕਿੱਥੇ ਕਿੱਥੇ ਜਾ ਕੇ ਸਾਈਬੇਰੀਆ ਦੇ ਵਿੱਚ ਕਰਤੇ, ਜਿਹਦਾ ਕਿ ਕੋਈ ਮੁਕਾਬਲਾ ਨਹੀਂ ਹੈ ਯੂਕਰੇਨ ਦਾ ਰਸ਼ੀਆ ਦੇ ਨਾਲ।
ਠੀਕ ਹੈ।
ਜੇ ਲੜਾਈਆਂ
ਦੇਖੋ ਪ੍ਰੋਫੈਸਰ ਸਾਹਿਬ, ਜਦੋਂ ਇਹ ਤਾਂ ਚਲੋ ਜੰਗ ਛੇਤੀ ਨਿਬੜ ਗਈ,
ਵੱਲ ਗਏ, ਮਾੜਾ ਕਮਜ਼ੋਰ ਤੋਂ ਜਿਹਨੂੰ ਦੋ ਕੌੜੀ ਦਾ ਤੁਸੀਂ ਕਹਿੰਦੇ ਆ ਨਾ, ਉਹ ਵੀ ਸ਼ੇਰ ਹੁੰਦਾ ਆਪਣੀ ਗਲੀ 'ਚ।
ਚਲੋ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਪਰ ਜੇ ਗੱਲ ਵੱਧ ਜਾਂਦੀ ਤਾਂ ਫਿਰ ਬਹੁਤ ਵੱਡੀ ਹੋਣੀ ਸੀ।
ਇਸ ਪਾਸੇ ਨੂੰ ਦੇਸ਼ ਨੂੰ ਨਾ ਲੈ ਕੇ ਜਾਓ।
ਠੀਕ ਹੈ, ਮੈਂ ਆਉਂਗਾ। ਜੋ ਸਭ ਜਵਾਬ ਦਿਓ ਬਹੁਤ ਘੱਟ ਸ਼ਬਦਾਂ 'ਚ, ਫਿਰ ਮੈਂ ਵਿਕਰਮਜੀਤ ਜੀ ਤੋਂ ਜਵਾਬ ਦਵਾਉਂਗਾ।
ਜੋ ਵੀ ਕਿੰਨੇ ਮਿੰਟ, ਮੈਨੂੰ ਟਾਈਮ ਦੱਸਿਓ ਕਿੰਨੇ ਮਿੰਟ ਮੈਂ ਬੋਲਣਾ, ਪਹਿਲਾਂ ਦੱਸ ਦਿਓ।
ਦੇਖੋ 2 ਮਿੰਟ ਤੁਹਾਡੇ ਕੋਲ ਨੇ, 2 ਪਾਸੀ ਸਾਹਿਬ ਕੋਲ ਨੇ, ਫਿਰ ਸਮਾਪਤੀ ਕਰਾਂਗੇ ਆਪਾਂ, ਆਪਣੇ ਕੋਲ ਸਮਾਂ ਹੋਰ ਨਹੀਂ ਹੈ
ਤੇ ਸਾਰਿਆਂ ਕੋਲ 2-2 ਮਿੰਟ ਹੋਣੇ ਚਾਹੀਦੇ ਸੀਗੇ। ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਦੇ ਵੀਰ ਦਾ ਜਵਾਬ ਦੇਣਾ। ਪਹਿਲੀ ਗੱਲ ਤੇ ਅੱਜ ਲੁਧਿਆਣੇ ਦੀ ਇਲੈਕਸ਼ਨ ਦੇ ਵੱਲ ਵੇਖ ਕੇ ਨਾ ਇਹਨਾਂ ਲੋਕਾਂ ਨੇ ਮੁੱਦੇ ਰੱਖੇ ਨੇ, ਔਰ ਆਲਰੇਡੀ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਇਹਨਾਂ ਕੋਲ ਮੁੱਦਾ ਕੋਈ ਨਹੀਂ ਹੈਗਾ।
ਜੀ।
ਕਦੀ ਸਾਡੇ ਜਾਖੜ ਸਾਹਿਬ ਵੱਲ ਪੈ ਜਾਂਦੇ ਨੇ, ਕਦੀ ਸਿੰਦੂਰ ਵੱਲ ਪੈ ਜਾਂਦੇ ਨੇ, ਕਦੀ ਕਿਸੇ ਗੱਲ ਵੱਲ ਪੈ ਜਾਂਦੇ ਨੇ। ਮੈਂ ਇੱਥੇ ਪਹਿਲਾਂ ਤੇ ਕਾਂਗਰਸ ਪਾਰਟੀ ਨੂੰ ਕਹਿਣਾ ਵਾਂ, ਜਾਖੜ ਸਾਹਿਬ ਨੇ ਵੀ ਇੰਨੀ ਗੱਲ ਕਹੀ ਹੈ ਕਿ ਚੋਰ ਕੀ ਦਾੜੀ ਮੇ ਤਿਨਕਾ। ਠੀਕ ਹੈ ਜੀ। ਇਹ ਤੁਸੀਂ ਜਿਹੜੇ ਜਿਹੜੇ ਰੱਖੇ ਨਾ ਉੱਥੇ ਆਸਤੀਨਾਂ ਦੇ ਸੱਪ ਦੇ ਵਿੱਚ ਤੁਹਾਡੇ ਬਾਕੀ ਲੀਡਰ ਬੈਠੇ, ਤੁਸੀਂ ਆਪਣਾ ਘਰ ਸਾਂਭੋ। ਤੁਸੀਂ ਪਹਿਲੀ ਗੱਲ ਤੇ ਬੀਜੇਪੀ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹਦੇ ਝਾਤੀ ਮਾਰਨ ਦੀ ਕੋਸ਼ਿਸ਼ ਨਾ ਕਰੋ।
ਸੰਧੂਰ
ਦੂਸਰੀ ਗੱਲ ਇਹ ਹੈਗੀ ਆ, 3 3.5 ਸਾਲਾਂ ਤੋਂ ਜੇ ਜਾਖੜ ਸਾਹਿਬ ਸਾਡੀ ਪਾਰਟੀ ਦੇ ਵਿੱਚ ਆ ਗਏ ਨੇ ਨਾ ਜਾਂ ਪਾਰਟੀ 'ਚ ਕਰ ਰਹੇ, ਤੁਹਾਡੀ ਪਾਰਟੀ ਦਾ ਨਿਕਲ ਜਲੂਸ ਗਿਆ। ਇੱਥੋਂ ਤੁਹਾਨੂੰ ਇਹ ਪਤਾ ਲੱਗ ਜਾਣਾ ਚਾਹੀਦਾ ਵਾ ਕਿ ਤੁਸੀਂ ਲੋਕਾਂ ਦੇ ਕਿਸ ਤਰੀਕੇ ਸਿਰ ਇੱਕ ਉਸ ਲੀਡਰ ਦੀ ਤੋਹੀਨ ਕੀਤੀ ਜਿਹਨੂੰ ਸਿਰਫ ਹਿੰਦੂ ਕਹਿ ਕੇ ਤੁਸੀਂ ਮੁੱਖ ਮੰਤਰੀ ਨਹੀਂ ਬਣਾਇਆ। ਔਰ ਅੱਜ ਉਹ ਸਿੰਦੂਰ ਵੀ, ਮੈਂ ਸਿੰਦੂਰ ਦੇ ਉੱਤੇ ਲਿਆ ਕੇ ਗੱਲ ਕਰਾਂਗਾ, ਕਿਉਂਕਿ ਜਿਹੜੀ ਵੀ ਗੱਲ ਚੱਲਦੀ ਪਈ ਹੈ ਸਿਰਫ ਲੁਧਿਆਣੇ ਦੀ ਇਲੈਕਸ਼ਨ ਅੱਗੇ ਚੱਲਦੀ ਪਈ ਆ। ਜੇ ਤੁਹਾਡੇ 'ਚ ਇੰਨੀ ਕਾਬਲੀਅਤ ਹੁੰਦੀ ਤੇ ਅੱਜ ਤੁਸੀਂ ਮਿਸ ਕਿਉਂ ਕਰਦੇ ਪਏ ਜੇ ਇਹਨਾਂ ਜਾਖੜ ਸਾਹਿਬ ਨੂੰ? ਕਿ ਕਿਉਂਕਿ ਤੁਹਾਡਾ ਜਲੂਸ ਨਿਕਲ ਚੁੱਕਿਆ ਵਾ ਕਾਂਗਰਸ ਪਾਰਟੀ ਦਾ। ਕਾਂਗਰਸ ਪਾਰਟੀ ਦੇ ਪੱਲੇ ਕੱਖ ਰਿਹਾ ਨਹੀਂ ਆ। ਔਰ ਇਹਨਾਂ ਨੇ ਵੀ ਇਹੋ ਹੀ ਗੱਲ ਕੀਤੀ ਸੀ ਸਿੰਦੂਰ ਦੀ ਰਾਜਾ ਵੜਿੰਗ ਹੋਣਾਂ ਨੇ।
ਜੀ,
ਤੁਸੀਂ ਦੇਖੋ, ਰਾਜਾ ਵੜਿੰਗ ਵਰਗੇ ਇੱਕ ਲੀਡਰ ਨੇ ਇਦਾਂ ਦੀ ਗੱਲ ਕਰ ਦਿੱਤੀ। ਪਹਿਲੀ ਗੱਲ ਤਾਂ ਇਹ ਆ ਵੀ ਜਿਸ ਇਲੈਕਸ਼ਨ ਦੇ ਵਿੱਚ ਲੁਧਿਆਣੇ ਫਿਰਦਾ ਪਿਆ ਵਾ, ਉਹ ਦਾਖੇ ਜਾਂਦਾ ਪਿਆ, ਲੁਧਿਆਣੇ ਵੈਸਟ ਵਿੱਚ ਇਲੈਕਸ਼ਨ ਹੁੰਦੀ ਪਈ ਆ, ਉਹ ਉੱਥੇ ਆ ਕੇ ਗੱਲ ਕਰੇ ਨਾ ਪਹਿਲੋਂ, ਉਹ ਸਿੰਦੂਰ ਦੀ ਗੱਲ ਉੱਥੋਂ ਕਰਦਾ ਪਿਆ ਵਾ।
1 ਮਿੰਟ ਰਹਿ ਗਿਆ sir, last 1
ਦੂਜੀ ਗੱਲ ਮੈਂ ਇੱਥੇ ਆ ਕਰਦਾ ਪਿਆ, ਦੂਸਰੀ ਗੱਲ ਕਰਦਾ ਪਿਆ, ਅੱਜ ਫਿਰ ਤੁਸੀਂ ਮੈਨੂੰ ਸੰਪਰਦਾਇਕ ਨਾ ਕਿਹੋ, ਪਰ ਇਹ ਸਨਾਤਨ ਧਰਮ ਦੇ ਨਾਲ ਜੁੜਿਆ ਹੋਇਆ ਸ਼ਬਦ ਆ ਸਿੰਦੂਰ।
minute.
ਠੀਕ ਹੈ ਜੀ। ਇਹ ਸ਼ਿਵ ਪੁਰਾਣ ਦੇ ਵਿੱਚ ਇਹ ਸਭ ਤੋਂ ਪਹਿਲਾਂ ਇਹਦਾ ਜ਼ਿਕਰ ਹੋਇਆ ਸੀ। ਇਹਦਾ ਮਤਲਬ ਇਹ ਆ ਕਿ ਜੋ ਅੱਜ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੇ ਵਨ ਨੇਸ਼ਨ ਵਨ ਸਿੰਦੂਰ ਦੀ ਗੱਲ ਕੀਤੀ ਆ, ਇਹਨਾਂ ਨੂੰ One nation one husband.
One nation one husband. ਹਾਂ,
ਜਿਸ ਸਟੇਟ ਦਾ ਮੁੱਖ ਮੰਤਰੀ ਇੰਨਾ ਘਟੀਆ, ਇੰਨਾ ਵਾਹਿਯਾਤ ਗੰਦੀ ਲੈਂਗੁਏਜ ਯੂਜ਼ ਕਰਕੇ ਲੋਕਾਂ ਦੇ ਵਿੱਚ ਇੰਨੀ ਗੱਲ ਕਰ ਸਕਦਾ, ਜਿਹੜਾ ਕਿ ਇਹੋ ਹੀ ਗੱਲ ਪਹਿਲੋਂ ਇੱਕ ਦਿਨ ਪਹਿਲਾਂ ਇਹਨਾਂ ਦੇ ਵੱਡੇ ਲੀਡਰ ਨੇ ਕੀਤੀ, ਮੈਂ ਰਿਪੀਟ ਕਰਦਾ ਪਿਆ ਵਾਂ, ਰੱਬ ਦਾ ਵਾਸਤਾ ਨਾ ਕਰੋ, ਕਿਉਂਕਿ ਨਾ ਤੇ ਸਿੱਖ ਕੌਮ ਦੀਆਂ ਕੁੜੀਆਂ ਸਿੰਦੂਰ ਜ਼ਿਆਦਾ ਲਾਉਂਦੀਆਂ ਨੇ, ਸੁਣ ਲਓ ਮੇਰੀ ਗੱਲ, ਨਾ ਮੁਸਲਮਾਨ ਕੌਮ ਦੀਆਂ ਲਾਉਂਦੀਆਂ, ਨਾ ਕ੍ਰਿਸਚਨ ਲਾਉਂਦੀਆਂ।
ਠੀਕ ਠੀਕ, ਨਾ ਕਰੋ। ਹਾਂ,
ਗੱਲ ਫੇਰ ਲਿਆ ਕੇ ਤੁਸੀਂ ਹਿੰਦੂ ਸਮਾਜ ਦੇ ਉੱਤੇ ਕਟਾਕਸ਼ ਮਾਰਦੇ ਪਏ ਜੇ।
ਠੀਕ। ਪਾਸੀ ਸਾਹਿਬ, ਸਰ ਗਿਆ 2 ਮਿੰਟ ਖਤਮ।
ਇਹ ਮੇਰੀ 2 ਮਿੰਟ ਨਹੀਂ ਹੋਏ ਜੀ, ਅਜੇ 35 ਸਕਿੰਟ ਪਏ ਮੇਰੇ।
ਸਰ 2 ਮਿੰਟ
ਮੈਂ ਘੜੀ ਆਨ ਕੀਤੀ ਮੈਂ ਆਪਣੀ, ਮੈਂ ਤਾਂ ਗੱਲ ਕਰਨ ਡਿਆ ਵਾਂ।
ਪਲੀਜ਼, ਮੈਂ ਰਿਕਵੈਸਟ ਕਰਦਾ ਤੁਹਾਨੂੰ ਸਰ।
ਮੈਂ ਇੱਥੇ ਰਿਕਵੈਸਟ ਕੀ 35 ਸਕਿੰਟ ਪਏ ਨੇ ਬੋਲਣ ਦਾ ਮੈਨੂੰ। ਦੂਜੀ ਗੱਲ ਇੱਥੇ ਮੈਂ ਇੰਨੀ ਗੱਲ ਕਰ ਦਿੰਦਾ, ਲੁਧਿਆਣੇ ਦੀ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖ ਕੇ ਇਹ ਜਿਹੜੀ ਗੰਦੀ ਸੋਚ ਵਾਲੇ ਬਿਆਨ ਪੰਜਾਬ ਸਰਕਾਰ ਤੇ ਕਾਂਗਰਸ ਦਿੰਦੀ ਪਈ ਹੈ ਨਾ, ਰੱਬ ਦਾ ਵਾਸਤਾ ਆਪਣੇ ਸਿਸਟਮ ਨੂੰ ਠੀਕ ਰੱਖੋ।
ਠੀਕ ਠੀਕ।
ਸਾਡੀ ਪਾਰਟੀ 'ਚ ਕੀ ਹੋਣ ਡਿਆ, ਸਾਡੇ ਸਿਸਟਮ 'ਚ ਕੀ ਹੋਣ ਡਿਆ, ਸਾਡੇ ਮੁਲਕ 'ਚ ਕੀ ਹੋਣ ਡਿਆ। ਔਰ ਜਿਹੜੇ ਪਾਕਿਸਤਾਨ ਨੂੰ ਕਹਿੰਦੇ ਆ, ਠੀਕ ਆ, ਪ੍ਰੋਫੈਸਰ ਸਾਹਿਬ ਨੇ ਕਿਹਾ 2 ਕੌੜੀ ਦਾ ਮੁਲਕ ਨਹੀਂ ਕਹਿਣਾ ਚਾਹੀਦਾ, ਪਰ ਜਿੰਨੀ ਮਰਜ਼ੀ ਕੌੜੀ ਦਾ ਮੁਲਕ ਹੋਵੇ ਪ੍ਰੋਫੈਸਰ ਸਾਹਿਬ, ਘੀਸੀਆਂ ਲਵਾ ਦਾਂਗੇ ਫੜ ਕੇ ਪਾਕਿਸਤਾਨ ਦੀਆਂ। ਇਹ ਮਿਸ਼ਨ ਸਿੰਦੂਰ ਲੜਿਆ ਨਹੀਂ ਆ, ਲਾਇਆ ਨਹੀਂ, ਦੱਸੋ ਮੈਨੂੰ। ਨਹੀਂ, ਮੈਂ ਲੜਨਾ ਕਿਉਂ ਨਹੀਂ ਆ? ਸਾਡੀਆਂ ਕੁੜੀਆਂ ਦੇ ਘਰ ਵਾਲੇ ਮਾਰੇ ਗਏ, ਉਹਨਾਂ ਦੀਆਂ ਸੁੰਨਤਾਂ ਚੈੱਕ ਕੀਤੀਆਂ ਗਈਆਂ, ਲੀੜੇ ਲਵਾ ਕੇ ਤੇ ਕਿਹਾ ਗਿਆ ਜਾਓ ਨਰਿੰਦਰ ਮੋਦੀ ਨੂੰ ਜਾ ਕੇ ਦੱਸ ਦਿਓ ਜਾ ਕੇ, ਤੇ ਮਾਰੀਏ ਨਾ ਹੋਰ ਉਹਨਾਂ ਨਾਲ ਗੱਲ ਕਰੀਏ ਵੀ ਤੁਸੀਂ ਤੇ ਇਨਵੈਸਟਮੈਂਟ ਨਾ ਕਰੋ। ਸ਼ਰਮ ਆਉਣੀ ਚਾਹੀਦੀ ਆ, ਮਰ ਜਾਈਦਾ ਮੁਲਕ ਪਿੱਛੇ। ਜਿਸ ਮੁਲਕ ਦਾ ਖਾਈਦਾ ਉਸ ਮੁਲਕ ਦਾ ਹਰਾਮ ਨਹੀਂ ਕਦੀ ਕਰੀਦਾ। ਦੇਸ਼ ਭਗਤੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਦੂਜੇ ਮੁਲਕ ਦੀ ਗੱਲ ਕਰਕੇ ਤਾਰੀਫ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਲੋਕਾਂ ਨੇ ਸਾਡੀਆਂ ਧੀਆਂ ਭੈਣਾਂ ਦੇ ਸੁਹਾਗ ਆਪਣੇ ਸੁਹਾਗ ਉਜਾੜੇ ਨੇ। ਜੇ ਚਾਰ ਬੰਦੇ ਕਿਹੜੇ ਤੁਹਾਡੇ ਕੋਲ ਕਿਹੜੇ ਬੰਦੇ ਆ? ਤੁਸੀਂ ਕਾਮਰੇਡਾਂ ਵਾਲੀ ਬੋਲੀ ਬੋਲ ਕੇ, ਮੇਰੀ ਗੱਲ ਸੁਣ ਲਓ, ਚਾਰ ਬੰਦੇ ਕਿਹੜੇ ਲੱਭ ਜਾਣਗੇ? ਚਾਰ ਬੰਦੇ ਵੀ। ਤੁਸੀਂ ਕਾਂਗਰਸ ਨੂੰ ਪੁੱਛਿਆ, ਤੁਸੀਂ ਕਾਂਗਰਸ ਨੂੰ ਪੁੱਛਿਆ, ਤੁਸੀਂ ਲੋਕ ਕਦੀ ਤੁਸੀਂ ਝਾੜੂ 'ਚ ਹੁੰਦੇ ਜੇ, ਕਦੀ ਸਵਰਾਜ ਪਾਰਟੀ 'ਚ ਹੁੰਦੇ ਜੇ, ਕਦੀ ਕਿਸਾਨਾਂ ਦੀ ਪਾਰਟੀ ਹੁੰਦੇ ਜੇ, ਅੱਜ ਤੁਸੀਂ ਐਕਸਪਰਟ ਬਣ ਕੇ ਆ ਗਏ।
ਉਹ ਪਰਸਨਲ ਨਾ ਹੋਵੋ, ਪਰਸਨਲ ਨਾ ਹੋਵੋ, ਪਰਸਨਲ ਨਾ ਹੋਵੋ, ਪਰਸਨਲ ਨਾ ਹੋਵੋ, ਨਿੱਜੀ ਅਟੈਕ ਨਾ ਕਰੋ, ਕੋਈ ਗੱਲ ਨਹੀਂ।
ਉਹ ਤੁਹਾਡਾ ਵੀ ਆਪਣਾ ਨਹੀਂ ਪਤਾ ਲੱਗਦਾ ਤੁਸੀਂ ਕਿੱਥੋਂ ਆ ਗਏ ਨੇ, ਗੱਲਾਂ ਕਿੱਥੋਂ ਕਰਦੇ ਪਏ ਤੁਸੀਂ ਸਾਡੇ ਨਾਲ। ਚਾਰ ਬੰਦਿਆਂ ਦਾ ਪਤਾ ਲੱਗਿਆ। ਦੇਸ਼ ਦੇ ਵਿੱਚ ਗੰਦੀ ਬਿਆਨਬਾਜ਼ੀ, ਆਪਣੇ ਹੱਕਾਂ ਦੀ ਗੰਦੀ ਵਰਤੋਂ ਕਰਕੇ ਗੰਦਾ ਪ੍ਰਚਾਰ ਕਰਨ ਵਾਲੀਆਂ ਲੈਂਗੁਏਜ ਜਿਹੜੀਆਂ ਨੇ, ਸਟੇਟਮੈਂਟ ਜਿਹੜੀਆਂ ਨੇ, ਮੈਂ ਬੇਨਤੀ ਕਰਦਾ ਮੇਰੇ ਮੁਲਕ ਦੇ ਲੋਕ ਤੋਂ ਦੂਰ ਰਹਿਣ, ਕਿਉਂਕਿ ਇਹ ਗੱਲਾਂ ਕਰਦੇ 2 ਕਰੋੜ ਦਾ ਨਹੀਂ, 200
ਵਿਕਰਮ ਜੀ, ਵਿਕਰਮ ਜੀ, ਪਾਸੀ ਸਾਹਿਬ, ਲਾਸਟ 1 ਮਿੰਟ। ਪਾਸੀ ਸਾਹਿਬ, ਲਾਸਟ 1 ਮਿੰਟ। ਪਾਸੀ ਸਾਹਿਬ,
ਪਾਕਿਸਤਾਨ ਦੇ ਨੁਮਾਇੰਦੇ ਨੇ।
ਔਰ ਗੰਦੀ ਭਾਸ਼ਾ ਯੂਜ਼ ਕੀਤੀ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਵਿਜੇ ਸ਼ਾਹ ਨੇ ਕੀਤੀ ਹੈ, ਜਿਨੇ ਸਾਡੀ ਮਹਾਨ ਸੈਨਿਕ ਆਫੀਸਰ ਨੂੰ ਗਲਤ ਸ਼ਬਦ ਯੂਜ਼ ਕੀਤੇ ਹੈ। ਔਰ ਦੂਜੀ ਚੀਜ਼, ਅਗਰ ਗੰਦੀ ਇੰਟੈਂਸ਼ਨ ਦਿਖਾਈ ਹੈ ਤਾਂ ਉਹਨਾਂ ਲੋਕਾਂ ਨੇ ਦਿਖਾਈ ਹੈ ਜਿਨ੍ਹਾਂ ਨੇ ਕਿਹਾ ਕਿ ਘਰ ਘਰ ਸਿੰਦੂਰ ਭੇਜਾਂਗੇ, ਜਿਨ੍ਹਾਂ ਨੇ ਕਿਹਾ ਕਿ ਘਰ ਘਰ ਸਿੰਦੂਰ ਭੇਜਾਂਗੇ।
ਪਾਸੀ ਸਾਹਿਬ ਗੱਲ ਕਰ ਰਹੇ ਨੇ,
ਇਹ ਸਿੰਦੂਰ ਜਿਹੜਾ ਹੈ ਪਤੀ ਪਤਨੀ ਦੀ ਮੰਗ ਦੇ ਵਿੱਚ ਪਾਉਂਦਾ ਹੈ, ਇਹ ਸੁਹਾਗ ਦੀ ਨਿਸ਼ਾਨੀ ਹੁੰਦਾ ਹੈ।
ਪਾਸੀ ਸਾਹਿਬ ਗੱਲ ਕਰ ਰਹੇ ਨੇ, ਪਾਸੀ ਸਾਹਿਬ ਗੱਲ ਕਰ ਰਹੇ ਨੇ।
ਹਾਂ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਪੰਜਾਬ 'ਚ ਇਹ ਚੀਜ਼ ਨਹੀਂ ਹੋਣ ਦੇਵਾਂਗੇ। ਆ ਤੁਹਾਡੀ ਬੀਜੇਪੀ ਦੀ ਲੀਡਰ ਕਹਿ ਰਹੀ ਹੈ ਕਿ ਹਾਂ ਅਸੀਂ ਸਿੰਦੂਰ ਭੇਜਾਂਗੇ, ਘਰ ਘਰ ਸਿੰਦੂਰ ਭੇਜਾਂਗੇ।
ਪਾਕਿਸਤਾਨ ਦੀ ਹਮਾਇਤ ਕਰਨ
इसमें गलत क्या है? ਮੈਂ ਪੂਰੀ ਵੀਡੀਓ ਭੇਜ ਦੂੰਗਾ। ਤੇ ਇਹ ਤੁਸੀਂ ਗੱਲ ਕਰ ਰਹੇ ਹੋ ਸੀਐਮ ਮਾਨ ਸਾਹਿਬ ਦੀ, ਸੀਐਮ ਮਾਨ ਸਾਹਿਬ ਨੇ ਇੱਕ ਗੱਲ ਕਲੀਅਰ ਕਹੀ ਹੈ।
ਚਲੋ ਠੀਕ ਹੈ, ਸਮਾਪਤੀ ਕਰ ਰਹੇ ਹਾਂ। ਬਹੁਤ ਸ਼ੁਕਰੀਆ ਅੱਜ ਦੀ ਚਰਚਾ ਵਿੱਚ ਜੁੜਨ ਦੇ ਲਈ ਸਾਰੇ ਮਹਿਮਾਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਪਰ ਅੱਜ ਦੀ ਵੱਡੀ ਸਿਆਸਤ ਜਿਸ ਕਦਰ ਹੋ ਰਹੀ ਹੈ, ਸਿਆਸਤ ਜਿਹੜੀ ਹੈ ਉਸ ਤੇ ਸਵਾਲ ਕੌਣ ਖੜੇ ਕਰ ਰਿਹਾ ਹੈ? ਬਹੁਤ ਸ਼ੁਕਰਗੁਜ਼ਾਰ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਜੋ ਸਾਹਿਬ। ਤਾਂ ਵੱਡਾ ਰੌਲਾ ਇਹ ਬਣ ਜਾਂਦਾ ਹੈ ਕਿ ਆਖਰਕਾਰ ਸਿੰਦੂਰ ਤੇ ਸਵਾਲ ਤਾਂ ਕਾਊਂਟਰ ਜਵਾਬ ਬੀਜੇਪੀ ਨੇ ਦਿੱਤਾ ਹੈ, ਤਾਂ ਇਸ ਵਿਚਾਲੇ ਦੇਸ਼ ਦੀ ਇੰਟੈਗ੍ਰਿਟੀ ਨੂੰ ਲੈ ਕੇ ਸਵਾਲ ਸੀ। ਸਵਾਲ ਇਹ ਵੱਡਾ ਬਣ ਜਾਂਦਾ ਹੈ ਕਿ ਰਾਜਨੀਤੀ ਕੌਣ ਕਰ ਰਿਹਾ ਹੈ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ। 9 ਵਜੇ ਸਭ ਤੋਂ ਵੱਡਾ ਸੁਪਰ ਐਕਸਕਲੂਸਿਵ ਇੰਟਰਵਿਊ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨਾਲ ਅਸੀਂ ਕਰਨ ਜਾ ਰਹੇ ਹਾਂ। ਬਾਬਾ ਧੂਮਾ ਤੋਂ ਲੈ ਕੇ 1984 ਦੀਆਂ ਚਿੱਠੀਆਂ ਨੂੰ ਲੈ ਕੇ ਕਿਹੜਾ ਵੱਡਾ ਦਾਅਵਾ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ ਕੀਤਾ, ਕੁਝ ਮਿੰਟ ਬਾਅਦ ਜ਼ੀ।